ਈਵਨ ਕਿ ਉਹ ਅਕਾਲੀ ਗੁਰਦੁਆਰਾ ਪ੍ਰਬੰਧ ਵਿੱਚ ਵੀ ਨਹੀਂ ਸੀ ਆਉਂਦੇ। ਜਦ 1920 'ਚ ਅਕਾਲੀ ਦਲ ਬਣਿਆ, ਉਸ ਅਕਾਲੀ ਜਥੇ ਨੇ ਗੁਰਦੁਆਰੇ ਸਾਹਿਬਾਨਾਂ ਦੇ ਪ੍ਰਬੰਧ ਲਏ, ਲੈ ਕੇ ਸ਼੍ਰੋਮਣੀ ਕਮੇਟੀ ਨੂੰ ਦੇ ਦਿੱਤੇ, ਆਪ ਨਹੀਂ ਕੀਤੇ। ਜਦ ਦੀ ਸੂਬੇਦਾਰੀ ਵਾਲੀ ਰਾਜਨੀਤੀ ਦੀ ਇੰਨੀ ਬਹੁਲਤਾ ਤੇ ਇੰਨੀ ਭਰਮਾਰਤਾ ਹੋ ਗਈ ਆ ਕਿ ਜਿਹੜੀ ਸਿੱਖਾਂ ਦੀ ਅਸਲ ਅਕਾਲੀ ਰਾਜਨੀਤੀ ਆ, ਉਹਨੂੰ ਇਸ ਸਾਰੇ ਮੰਚ ਦੇ ਉੱਤੋਂ ਇੱਕ ਪਾਸੇ ਹੀ ਕਰ ਦਿੱਤਾ ਗਿਆ। ਤੇ ਜਿਹੜਾ ਗੁਰੂ ਦਾ ਹੀ ਦੋਖੀ ਹੋ ਗਿਆ, ਗੁਰੂ ਗ੍ਰੰਥ ਗੁਰੂ ਪੰਥ ਦਾ ਹੀ ਦੋਖੀ ਹੋ ਗਿਆ, ਜਿਹੜਾ ਉਹਦੇ ਨਾਲ ਖੜਨ ਵਾਲਾ ਉਹ ਬਰਾਬਰ ਦਾ ਦੋਖੀ ਆ। ਸੋ ਜਿਹੜਾ ਐਸਾ ਦੋਖੀ ਬੰਦਾ ਆ, ਖਾਲਸਾ ਰਵਾਇਤਾਂ ਅਨੁਸਾਰ ਤਾਂ ਉਹਦੀ ਸਜ਼ਾ 2 ਤਰੀਕ ਨੂੰ ਮਿਲੀ ਨਹੀਂ ਜਿਹੜੀ ਮਿਲਣੀ ਚਾਹੀਦੀ ਸੀ। ਨੁਮਾਇੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਜੇ ਪੰਥ ਨੇ ਚੁਣੇ ਹੁੰਦੇ ਤਾਂ ਐਗਜ਼ੈਕਟਿਵ ਕਮੇਟੀ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਲਾਹ ਦਿੰਦੀ? ਨਹੀਂ ਲਾਹ ਸਕਦੀ। ਗਿਆਨੀ ਹਰਪ੍ਰੀਤ ਜੇ ਪੰਥ ਨੇ ਚੁਣੇ ਹੁੰਦੇ ਤਾਂ ਗਿਆਨੀ ਰਘਬੀਰ ਸਿੰਘ ਇਹ ਬਹੁਤ ਕ੍ਰੂਸ਼ੀਅਲ ਸਮਾਂ ਛੱਡ ਕੇ, ਇੰਨਾ ਟੈਂਸ ਵਾਲਾ ਮਾਹੌਲ ਛੱਡ ਕੇ ਇੰਗਲੈਂਡ ਜਾ ਕੇ ਬੈਠ ਜਾਂਦੇ? ਨਹੀਂ ਸੀ ਬੈਠ ਸਕਦੇ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੋਟਾਂ ਦੇ ਨਾਲ, ਜਿਹੜੀਆਂ ਵੋਟਾਂ ਕਿਸੇ ਦੂਸਰੇ ਸੰਵਿਧਾਨ ਤਖਤ ਦੇ ਸੰਵਿਧਾਨ ਦੇ ਅਧੀਨ ਲੜੀਆਂ ਜਾਂਦੀਆਂ, ਉਹਦੇ ਤਹਿਤ ਚੁਣੀ ਗਈ ਆ। ਉਹਦੇ ਉੱਤੇ ਕਾਬਜ ਉਹ ਇੱਕ ਧੜਾ ਆ ਜਿਹੜਾ ਧੜਾ ਦੂਸਰੇ ਦਿੱਲ੍ਹੀ ਤਖ਼ਤ ਦੇ ਅਧੀਨ ਚੱਲਣ ਵਾਲੀ ਰਾਜਨੀਤੀ ਕਰਦਾ ਆ। ਅਲਟੀਮੇਟਲੀ ਅਕਾਲ ਤਖਤ ਸਾਹਿਬ ਜਿਹੜਾ ਦਿੱਲ੍ਹੀ ਤਖ਼ਤ ਦੇ ਅਧੀਨ ਆ ਇਸ ਵੇਲੇ। ਪੰਥ ਦੇ ਫੈਸਲੇ ਸਮੁੱਚਾ ਪੰਥ, ਸਮੁੱਚਾ ਪੰਥ ਦਾ ਮਤਲਬ ਇਹ ਨਹੀਂ ਕਿ ਬਹੁਤ ਵੱਡਾ 50,000 ਲੱਖ ਦਾ ਇਕੱਠ ਹੋਣਾ ਚਾਹੀਦਾ। ਉਹਦੇ 'ਚ ਪਹਿਲਾਂ ਵੀ ਇਦਾਂ ਹੁੰਦਾ ਸੀ ਵੀ ਜਿਹੜੇ ਜਥੇ ਚੱਲਦੇ ਆ ਪੰਥ ਦੀ ਸੇਵਾ ਸੰਭਾਲ ਦੇ ਵਿੱਚ, ਪੰਥ ਦੀ ਸੇਵਾ ਸੰਭਾਲ ਦੇ ਵਿੱਚ ਸੇਵਾ ਕਰਨ ਵਾਲੇ ਜਥੇ ਜਾਂ ਸੰਗਰਾਮ ਕਰਨ ਵਾਲੀਆਂ ਧਿਰਾਂ ਜਿਹੜੀਆਂ ਲੰਬੇ ਸਮੇਂ ਤੋਂ ਇਸ ਸਾਰੇ ਕਾਸੇ ਲਈ ਪੰਥ ਲਈ ਸੰਗਰਾਮ ਕਰ ਰਹੀਆਂ, ਦਿੱਲ੍ਹੀ ਤਖ਼ਤ ਦੇ ਬਰਖਲਾਫ ਸੰਗਰਾਮ ਕਰ ਰਹੀਆਂ, ਇੱਥੇ ਖਾਲਸਾ ਰਾਜ ਲੈ ਕੇ ਆਉਣ ਲਈ ਸੰਗਰਾਮ ਕਰ ਰਹੀਆਂ।
ਅਕਾਲ ਤਖਤ ਸਾਹਿਬ ਦੀ ਸਕੱਤਰੇਤ ਦੇ ਬਿਲਕੁਲ ਸਾਹਮਣੇ ਆ ਅਸੀਂ। ਥੋੜ੍ਹੀ ਦੇਰ ਪਹਿਲੋਂ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਹੋਈ ਆ। ਅਰਦਾਸ ਬੇਨਤੀ ਤੇ ਵੈਸੇ ਰੋਜ਼ਾਨਾ ਹੀ ਅਸੀਂ ਸੁਣਦੇ ਉੱਥੋਂ ਅਕਾਲ ਤਖਤ ਸਾਹਿਬ ਤੋਂ ਦੋ ਟਾਈਮ, ਜਾਂ ਆਪਾਂ ਸਵੇਰ ਦੀ ਜਾਂ ਸ਼ਾਮ ਦੀ ਦਰਬਾਰ ਸਾਹਿਬ ਤੋਂ ਹੁੰਦੀ ਆ, ਪਰ ਇਹ ਕੁਛ ਹਟ ਕੇ ਸੀ। ਇਹਦੇ ਵਿੱਚ ਰਾਜਨੀਤਿਕ ਸਫ਼ਰ ਦੀ ਵੀ ਗੱਲ ਹੋਈ ਤੇ ਇਹਦੇ ਵਿੱਚ ਧਾਰਮਿਕ ਸਫ਼ਰ ਦੀ ਵੀ ਗੱਲ ਹੋਈ ਤੇ ਨਾਲ ਏਕੇ ਦੀ ਗੱਲ ਹੋਈ। ਸਰਬੱਤ ਦੇ ਭਲੇ ਦੀ ਜਦੋਂ ਗੱਲ ਹੁੰਦੀ ਆ ਤੇ ਉਹਦੇ 'ਚ ਸਾਰਾ ਕੁਝ ਆ ਜਾਂਦਾ। ਜੋ ਦਰਬਾਰ ਸਾਹਿਬ ਤੋਂ ਅਰਦਾਸ ਬੇਨਤੀ ਜਦੋਂ ਹੁੰਦੀ ਆ ਤੇ ਗੁਰੂ ਸਾਹਿਬ ਅੱਗੇ ਜਦੋਂ ਵੀ ਸਿੱਖ ਨਿਮਾਣਾ ਹੋ ਕੇ ਹੱਥ ਜੋੜਦਾ ਤੇ ਉਹ ਇੱਕ ਅਰਦਾਸ ਕਰਦਾ, ਉਹਦੇ ਵਿੱਚ ਉਹ ਕਦੀ ਪਰਿਵਾਰ ਵਾਸਤੇ ਨਹੀਂ ਮੰਗਦਾ ਤੇ ਉਹਦੇ ਵਿੱਚ ਇੱਕੋ ਗੱਲ ਕੀਤੀ ਜਾਂਦੀ ਹੈ, ਗੁਰੂ ਸਾਹਿਬ ਸਰਬੱਤ ਦਾ ਭਲਾ ਕਰਿਓ। ਉਹਦੇ ਜੀਵ ਜੰਤੂ ਵੀ ਆ ਜਾਂਦੇ ਆ, ਉਹਦੇ 'ਚ ਹਰ ਕੋਈ ਆ ਜਾਂਦਾ, ਉਹ 'ਚ ਕੁੱਲ ਲੋਕਾਈ ਆ ਜਾਂਦੀ ਆ। ਤੇ ਅੱਜ ਦੀ ਅਰਦਾਸ ਬੇਨਤੀ ਕੁਛ ਹਟ ਕੇ ਲੱਗੀ, ਕਿਉਂਕਿ ਅੱਜ ਦੀ ਅਰਦਾਸ ਬੇਨਤੀ ਦੇ ਵਿੱਚ ਜੇ ਪੰਥਕ ਚਿਹਰੇ ਦਿਖਾਈ ਦਿੱਤੇ, ਉਹਦੇ 'ਚ ਪੰਥਕ ਸਿਆਸੀ ਵਿੰਗ ਵਾਲੇ ਵੀ ਆਏ ਆ। ਅਕਾਲੀ ਦਲ ਅੰਮ੍ਰਿਤਸਰ ਪਹੁੰਚਿਆ ਉੱਥੇ, ਅਕਾਲੀ ਦਲ ਵਾਰਸ ਪੰਜਾਬ ਦੇ ਪਹੁੰਚੇ। ਜੇ ਆਪਾਂ ਤੀਜੀ ਧਿਰ ਦੀ ਗੱਲ ਕਰਦੇ ਹਾਂ ਤੇ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਵੀ ਸਿਆਸੀ ਵਿੰਗ ਬਣਾਇਆ ਹੋਇਆ ਤੇ ਭਾਈ ਬਲਦੇਵ ਸਿੰਘ ਵਡਾਲਾ ਨੇ ਪਹਿਲ ਕਦਮੀ ਕੀਤੀ ਸੀ। ਤੇ ਅੱਜ ਵੱਡੇ ਚਿਹਰੇ ਉਹ ਅਰਦਾਸ ਬੇਨਤੀ 'ਚ ਪਹੁੰਚੇ ਤੇ ਹਰ ਇੱਕ ਨੇ ਇੱਕ ਗੁਹਾਰ ਜ਼ਰੂਰ ਲਗਾਈ ਕਿ ਪੰਥਕ ਇਕੱਤਰਤਾ ਹੋਵੇ। ਇਹਦੇ ਵਿੱਚ ਜੇ ਆਪਾਂ ਸਿੱਖ ਚਿੰਤਕਾਂ ਦੀ ਗੱਲ ਕਰਦੇ ਹਾਂ, ਸਿੱਖ ਚਿੰਤਕ ਵੀ ਪਹੁੰਚੇ ਸੀ ਸਾਡੇ ਨਾਲ, Sukhdeep Singh Meeke ਜੀ ਆ। ਇਸ ਟਾਈਮ ਗੱਲਬਾਤ ਉਹਨਾਂ ਨਾਲ ਕਰਾਂਗੇ ਕਿ ਇਹ ਸਾਰੇ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਹੋ। ਅਰਦਾਸ ਕਰਨ ਤੋਂ ਬਾਅਦ ਦੇ ਵਿੱਚ ਅਕਾਲ ਚੈਨਲ ਦਾ ਰੂਬਰੂ ਹੋਣ ਲੱਗਿਆ। ਭਾਈ ਸਾਹਿਬ, ਗੁਰਫਤਿਹ ਸਾਂਝ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿਵੇਂ ਵੇਖਦੇ ਹੋ ਇਸ ਸਾਰੇ ਘਟਨਾਕ੍ਰਮ ਨੂੰ? ਮੈਂ ਵੈਸੇ ਜਿਹੜੇ ਜਿਹੜੇ ਚਿਹਰਿਆਂ ਨਾਲ ਗੱਲ ਕੀਤੀ ਸੀ ਤੇ ਮੈਂ ਅੰਮ੍ਰਿਤਸਰ ਐਲਾਨਨਾਮੇ ਦਾ ਜ਼ਿਕਰ ਕੀਤਾ ਉਹਨਾਂ ਨੂੰ ਕਿ ਇੱਕ ਅੰਮ੍ਰਿਤਸਰ ਐਲਾਨਨਾਮੇ ਦੀ ਫੋਟੋ ਵਾਇਰਲ ਹੁੰਦੀ ਹੁੰਦੀ ਆ, ਉਹਦੇ ਵਿੱਚੋਂ ਇੱਕ ਦੋ ਚਿਹਰੇ ਹੀ ਆ ਤੇ ਬਾਕੀ ਚਿਹਰੇ ਨਹੀਂ ਲੱਭਦੇ। ਵੈਸੇ ਬਾਕੀ ਸਿਆਸੀ ਚਿਹਰੇ ਜ਼ਰੂਰ ਲੱਭਦੇ ਆ, ਵੱਡੇ ਚਿਹਰੇ ਤਾਂ ਵਾ ਉਹ ਸਿਆਸਤ ਤੌਰ ਤੇ ਕਿ ਉਹ ਵੱਡੀਆਂ ਪਦਵੀਆਂ ਲੈ ਕੇ ਬੈਠੇ ਹੋਏ ਆ। ਤੁਸੀਂ ਕਿਵੇਂ ਵੇਖ ਰਹੇ ਆ ਸਾਰੇ ਘਟਨਾਕ੍ਰਮ ਨੂੰ? ਆਪ ਨੇੜਿਓਂ ਹੋ ਕੇ ਤੁਸੀਂ ਵੇਖਿਆ, ਗਓ ਨਾ ਉਹ ਅਰਦਾਸ ਬੇਨਤੀ ਦੇ ਵਿੱਚ ਵੀ ਖੜੇ ਸੀ ਤੁਸੀਂ।
ਹਾਂਜੀ, ਇਹ ਬੇਸਿਕਲੀ ਜਿਹੜਾ ਇਹਨਾਂ ਦਾ ਇਹ ਇੱਕ ਪ੍ਰੋਗਰਾਮ ਆ ਭਾਈ ਬਲਦੇਵ ਸਿੰਘ ਵਡਾਲਾ ਹੋਣਾਂ ਦਾ, ਉਹਨਾਂ ਨੇ ਪਹਿਲ ਕਦਮੀ ਕੀਤੀ ਆ, ਤੋ ਸਵਾਗਤ ਆ। ਜਿਹੜੀ ਗੱਲ ਅਸੀਂ ਪਹਿਲਾਂ ਵੀ ਉਹਨਾਂ ਨੂੰ ਕਹਿ ਰਹੇ ਆ, ਲੰਬੇ ਸਮੇਂ ਤੋਂ ਅਸੀਂ ਪੰਥ ਦੇ ਵਿੱਚ ਇਹ ਗੱਲ ਰੱਖ ਰਹੇ ਆ ਕਿ ਜਿਹੜਾ ਰਾਜਨੀਤੀ ਦੇ ਵਿੱਚ ਸਿੱਖਾਂ ਦੇ ਚਾਰ ਪੜਾਅ ਰਹੇ ਆ ਹੁਣ ਤੱਕ, ਤੋ ਉਹ ਚਾਰ ਧਿਰਾਂ ਦੀ ਰਾਜਨੀਤੀ ਰਹੀ ਹੈ ਸਿੱਖਾਂ ਦੇ ਵਿੱਚ ਹਮੇਸ਼ਾ। ਸਿੱਖਾਂ ਦੇ ਕੋਲ ਸਿਰਮੌਰ ਰਾਜਨੀਤੀ ਸਿੱਖਾਂ ਦੀ ਅਕਾਲੀ ਰਾਜਨੀਤੀ ਮੰਨੀ ਜਾਂਦੀ ਆ, ਜਿਹੜੀ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਰਾਜਨੀਤੀ ਆ। ਅਕਾਲੀ ਰਾਜਨੀਤੀ ਤੋਂ ਭਾਵ ਹੁਣ ਦਾ ਜਿਹੜਾ ਬਾਦਲ ਦਲ ਦੀ ਅਕਾਲੀ ਰਾਜਨੀਤੀ ਇਹ ਨਹੀਂ। ਅਕਾਲੀ ਰਾਜਨੀਤੀ ਉਹ ਸੀ ਕਿ ਜਿਹੜੇ ਉਹ ਅਕਾਲੀ ਸਿੰਘ ਜਿਨ੍ਹਾਂ ਨੇ ਤਖਤ ਸਾਹਿਬਾਨਾਂ ਦੇ ਉੱਤੇ ਪਹਿਰੇਦਾਰੀ ਦਾ ਪ੍ਰਬੰਧ ਰੱਖਣਾ, ਪਹਿਰੇਦਾਰੀ ਕਰਨੀ ਆ, ਪਰ ਨਾਲ ਦੀ ਨਾਲ ਉਹ ਕਿਸੇ ਪ੍ਰਕਾਰ ਦਾ ਕੋਈ ਦੁਨਿਆਵੀ ਅਹੁਦਾ, ਕੋਈ ਰਾਜਨੀਤਿਕ ਅਹੁਦਾ ਨਹੀਂ ਲੈਣਾ। ਉਹਨਾਂ ਨੇ ਬਿਲਕੁਲ ਨਿਸ਼ਕਾਮ ਭਾਵਨਾ ਦੇ ਨਾਲ ਤਖਤ ਸਾਹਿਬਾਨਾਂ ਦੇ ਉੱਤੇ ਪਹਿਰੇਦਾਰੀ ਕਰਨੀ ਆ। ਉਹ ਅਕਾਲੀ ਜਥੇ ਵਾਲੇ ਸਿੰਘ ਹੁੰਦੇ ਸੀ ਜਿਨ੍ਹਾਂ ਦੀ ਨਿੱਜ ਰਹਿਤ ਬਹੁਤ ਉੱਚੀ ਤੇ ਕਰੜੀ ਸੀ। ਜਿਹੜੇ ਰਹਿਤ
1920 ਤੋਂ ਬਾਅਦ ਦੇ ਅਕਾਲੀ ਦਲ, ਉਸ ਵੇਲੇ ਦੀ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ, ਮੈਂ ਉੱਥੇ ਵੀ ਆਉਣਾ ਕਿ ਉਹ 1920 ਦੇ ਵਿੱਚ ਵੀ ਜਦ ਅਕਾਲੀ ਦਲ ਬਣਿਆ, ਉਦੋਂ ਵੀ ਇਦਾਂ ਦੇ ਸਿੰਘਾਂ ਦਾ ਹੀ ਅਕਾਲੀ ਦਲ ਬਣਿਆ ਸੀ। 1920 ਚ ਜਿਹੜੇ ਨਿੱਜ ਰਹਿਤ ਵਿੱਚ ਜਦ ਅਕਾਲੀ ਦਲ ਇੱਥੇ ਬਣਿਆ ਆ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ, ਕਿਹੜੀਆਂ ਸ਼ਰਤਾਂ ਰੱਖੀਆਂ ਗਈਆਂ ਸੀ ਨਿੱਜੀ ਰੂਪ ਦੇ ਵਿੱਚ ਕਿ ਸਿੱਖ ਜਿਹੜਾ ਆ ਉਹ ਖੰਡੇ ਬਾਟੇ ਦੀ ਪਹੁਲ ਲਈ ਹੋਵੇ, ਉਹਨੇ ਉਹ ਪੰਜ ਕਕਾਰਾਂ ਦਾ ਧਾਰਨੀ ਹੋਵੇ, ਉਹ ਨਿਤਨੇਮੀ ਹੋਵੇ, ਉਹ ਦਸਵੰਧ ਕੱਢਦਾ ਹੋਵੇ, ਤੇ ਜੋ ਉਹ ਉਸ ਸਮੇਂ ਗੁਰੂ ਖਾਲਸਾ ਪੰਥ ਦੇ ਪਰਥਾਏ, ਸਿੱਖੀ ਦੇ ਪਰਥਾਏ ਜੋ ਸਟਰਗਲ ਚੱਲ ਰਿਹਾ, ਸੰਗਰਾਮ ਚੱਲ ਰਿਹਾ ਆ, ਉਹਦੇ ਵਿੱਚ ਉਹਦਾ ਕੋਈ ਨਾ ਕੋਈ ਹਿੱਸਾ ਯੋਗਦਾਨ ਜ਼ਰੂਰ ਹੋਵੇ, ਉਹਨੇ ਮੋਰਚਿਆਂ 'ਚ ਗਿਆ ਹੋਵੇ, ਜੇਲ੍ਹ ਕੱਟੀ ਹੋਵੇ। ਐਵੇਂ ਹੀ ਪਹਿਲਾਂ ਅਕਾਲੀ ਸੀ ਜਿਹੜੇ ਪੰਥ ਦੇ ਵਿੱਚ ਸੰਘਰਸ਼ ਦੇ ਵਿੱਚ, ਸੰਗਰਾਮ ਦੇ ਵਿੱਚ ਤਾਂ ਬਹੁਤ ਅੱਗੇ ਹੁੰਦੇ ਸੀ, ਪਰ ਜਦੋਂ ਕੋਈ ਦੁਨਿਆਵੀ ਅਹੁਦੇਦਾਰੀ ਦਾ ਟਾਈਮ ਆਉਂਦਾ ਸੀ ਉਦੋਂ ਕੋਈ ਕਿਸੇ ਕਿਸਮ ਦੀ ਅਹੁਦੇਦਾਰੀ ਨਹੀਂ ਸੀ ਲੈਂਦੇ।
ਉਹ ਹਰੇਕ ਗੱਲ ਤੋਂ ਉੱਪਰ ਉੱਠ ਕੇ ਸਿਰਫ ਪੰਥ ਦੀ ਖਾਤਰ ਆਪਾ ਆਪ ਕੁਰਬਾਨ ਕਰਨ, ਆਪਣਾ ਆਪ ਵਾਰਨ ਤੇ ਸਾਰਾ ਕੁਝ ਛੱਡ ਦਿੰਦੇ ਸੀ। ਈਵਨ ਉਹਨਾਂ ਅਕਾਲੀਆਂ ਦੇ ਜੇ ਮੈਂ ਨਾਮ ਲਵਾਂ, ਬਾਬਾ ਦੀਪ ਸਿੰਘ ਜੀ ਉਹਨਾਂ ਅਕਾਲੀਆਂ ਦੇ ਵਿੱਚੋਂ ਸੀ, ਅਕਾਲੀ ਫੂਲਾ ਸਿੰਘ ਦੇ ਉਸ ਤੋਂ ਬਾਅਦ ਦੇ ਅਕਾਲੀਆਂ ਦੇ ਵਿੱਚੋਂ ਸੀ, ਜਿਨ੍ਹਾਂ ਨੇ ਕਿਸੇ ਕਿਸਮ ਦਾ ਦੁਨਿਆਵੀ ਰਾਜ ਨਹੀਂ ਆਪਣਾ ਲੈ ਕੇ ਆਂਦਾ, ਕਿਸੇ ਧਰਤੀ ਦੇ ਉੱਤੇ, ਕਿਸੇ ਟੁਕੜੇ ਦੇ ਉੱਤੇ ਆਪਣਾ ਹੱਕ ਨਹੀਂ ਜਮਾਇਆ, ਲਾਲਚ ਨਹੀਂ ਕੀਤਾ, ਕਿਸੇ ਅਹੁਦੇਦਾਰੀ ਦੇ ਵਿੱਚ ਨਹੀਂ ਪਏ। ਜਦ 1753 ਦੇ ਵਿੱਚ ਪਹਿਲੀ ਵਾਰੀ ਰਾਖੀ ਪ੍ਰਬੰਧ ਮੀਰ ਮੰਨੂ ਦੇ ਮਰਨ ਤੋਂ ਬਾਅਦ ਸਿੱਖਾਂ ਨੇ ਇੱਥੇ ਸਥਾਪਿਤ ਕੀਤਾ, ਉਸ ਸਮੇਂ ਬਾਬਾ ਦੀਪ ਸਿੰਘ ਜੀ ਕਮਰ ਕੱਸਾ ਖੋਲ੍ਹ ਕੇ ਤੇ ਜਾ ਕੇ ਉਹ ਉੱਥੇ ਬੈਠ ਗਏ ਤਲਵੰਡੀ ਸਾਬੋ, ਦਮਦਮਾ ਸਾਹਿਬ, ਤੇ ਸੇਵਾ ਸੰਭਾਲ ਤੇ ਮਹਾਰਾਜ ਦੇ ਸਰੂਪ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਲਿਖਣ ਵਾਸਤੇ, ਸੇਵਾ ਕਰਨ ਵਾਸਤੇ ਬੈਠ ਗਏ। ਉਹ ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਕਿ ਹੁਣ ਇੱਥੇ ਦੁਨਿਆਵੀ ਰਾਜ ਦਾ ਸਮਾਂ ਆ ਗਿਆ, ਅਸੀਂ ਉਹਨਾਂ ਤੋਂ ਉੱਪਰ ਆ, ਕਿਸੇ ਵੀ ਕਿਸਮ ਦੀ ਦੁਨਿਆਵੀ ਅਹੁਦੇਦਾਰੀ ਨਹੀਂ ਲੈਣੀ। ਉਹ ਸੀ ਅਸਲ ਅਕਾਲੀ। ਜਦ 1920 ਚ ਅਕਾਲੀ ਦਲ ਬਣਿਆ, ਉਹਨਾਂ ਅਕਾਲੀਆਂ ਨੇ, ਈਵਨ ਕਿ ਉਹ ਅਕਾਲੀ ਗੁਰਦੁਆਰਾ ਪ੍ਰਬੰਧ ਵਿੱਚ ਵੀ ਨਹੀਂ ਸੀ ਆਉਂਦੇ। ਜਦ 1920 ਚ ਅਕਾਲੀ ਦਲ ਬਣਿਆ, ਉਸ ਅਕਾਲੀ ਜਥੇ ਨੇ ਗੁਰਦੁਆਰੇ ਸਾਹਿਬਾਨਾਂ ਦੇ ਪ੍ਰਬੰਧ ਲਏ, ਲੈ ਕੇ ਸ਼੍ਰੋਮਣੀ ਕਮੇਟੀ ਨੂੰ ਦੇ ਦਿੱਤੇ, ਆਪ ਨਹੀਂ ਕੀਤੇ। 1925 ਚ ਐਕਟ ਬਣਿਆ, 1926 ਚ ਪਹਿਲੀ ਵਾਰੀ ਵੋਟਾਂ ਪਈਆਂ, ਪਹਿਲੀ ਵਾਰੀ ਉਦੋਂ ਰੂਪ ਬਦਲਿਆ ਅਕਾਲੀ ਦਲ ਨੇ। ਉਸ ਸਮੇਂ ਜਿਹੜੀ ਵੱਡੀ ਖਤਾ ਹੋਈ ਕਿ ਪਹਿਲੀ ਵਾਰੀ ਰੂਪ ਬਦਲ ਕੇ ਵੋਟਾਂ ਲੜਨੀਆਂ ਸ਼ੁਰੂ ਕਰਤੀਆਂ, ਜਿਹੜਾ ਕਿ ਪ੍ਰਬੰਧ ਕਿਸੇ ਦੂਸਰੇ ਤਖਤ ਦੇ ਅਧੀਨ ਸੀ, ਅੰਗਰੇਜ਼ਾਂ ਦੇ ਅਧੀਨ ਸੀ। ਸੋ ਇੱਕ ਸਾਡੀ ਰਾਜਨੀਤੀ ਦਾ ਧਿਰ, ਮੇਨ ਮੁੱਖ ਧਿਰ ਆ ਅਕਾਲੀ ਰਾਜਨੀਤੀ, ਜਿਹੜੀ ਸਿਰਮੌਰ ਰਹਿਣੀ ਆ ਤੇ ਬਿਨਾਂ ਅਹੁਦੇਦਾਰੀ ਤੋਂ ਰਹਿਣੀ ਆ। ਦੂਸਰੀ ਧਿਰ ਆ ਸਾਡੀ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਦੀ। ਪਹਿਲਾਂ ਵੀ ਸਿੱਖਾਂ ਕੋਲ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਰਿਹਾ ਤੇ ਇੱਕ ਐਸੀ ਵੱਖਰੀ ਧਿਰ ਰਹੀ ਆ ਜਿਹੜੀ ਸਿਰਫ ਤੇ ਸਿਰਫ ਗੁਰਦੁਆਰੇ ਸੇਵਾ ਸੰਭਾਲ ਦੇ ਵਿੱਚ ਹੀ ਆਉਂਦੀ ਹੁੰਦੀ ਸੀ। ਜਿਵੇਂ ਕਿ ਮੰਨ ਲਓ ਸ਼੍ਰੋਮਣੀ ਕਮੇਟੀ ਆ, ਸ਼੍ਰੋਮਣੀ ਕਮੇਟੀ ਪਹਿਲਾਂ ਕਿਸੇ ਹੋਰ ਮਸਲੇ 'ਚ ਨਹੀਂ ਸੀ ਆਉਂਦੀ ਹੁੰਦੀ। ਤੀਸਰੀ ਸਾਡੀ ਧਿਰ ਹੈਗੀ ਆ ਜਿੰਨੇ ਜਦ ਇਸ ਧਰਤੀ ਦੇ ਉੱਤੇ, ਪੰਜਾਬ ਇੱਕ ਖਿੱਤਾ ਆ, ਗੁਰੂ ਦਾ ਵਰਸੋਇਆ ਹੋਇਆ ਖਿੱਤਾ ਆ, ਇਹ ਗੁਰੂ ਦੀ ਨਗਰੀ ਆ, ਇਸ ਧਰਤੀ ਦੇ ਉੱਤੇ ਜਦ ਖਾਲਸਾ ਜੀ ਦਾ ਆਪਣਾ ਨਿਜ਼ਾਮ, ਆਪਣਾ ਰਾਜ ਨਹੀਂ ਹੈ, ਜਿਹੜਾ ਕਿ ਉਹ ਅਕਾਲੀ ਜਥੇ ਦੇ ਅਧੀਨ ਵਿਚਰਨਾ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਪਰ ਉਹ ਕਿਹਦੇ ਅਧੀਨ ਵਿਚਰਦਾ ਸੀ? ਉਹ ਅਕਾਲੀ ਫੂਲਾ ਸਿੰਘ ਅਕਾਲ ਤਖਤ ਸਾਹਿਬ ਦੇ ਅਧੀਨ ਵਿਚਰਦਾ ਸੀ, ਉਹਦੇ ਤੋਂ ਉੱਪਰ ਨਹੀਂ ਸੀ ਉਹ। ਜੇ ਉਹ ਰਾਜ ਖਾਲਸਾ ਜੀ ਦਾ ਨਹੀਂ ਹੈ, ਇੱਥੇ ਦੂਸਰੇ ਤਖਤ ਦਾ, ਦਿੱਲੀ ਦਾ ਰਾਜ ਆ, ਇਹਦਾ ਭਾਵ ਅਸੀਂ ਗੁਲਾਮ ਆ ਤੇ ਇੱਥੇ ਸੂਬੇਦਾਰੀ ਆ। ਇਹ ਸੂਬੇਦਾਰੀ ਦੇ ਵਿੱਚ ਬਦਲ ਦਿੱਤਾ। ਜਿੰਨੇ ਭਾਰਤੀ ਨਿਜ਼ਾਮ ਦੇ ਹੇਠ ਦਿੱਲੀ ਤਖਤ ਦੇ ਅਧੀਨ ਵੋਟਾਂ ਲੜ ਕੇ ਇੱਥੇ ਵੱਧ ਸਹੂਲਤਾਂ ਵਾਲੀ ਲੋਕਾਂ ਨੂੰ, ਆਮ ਲੋਕਾਂ ਨੂੰ ਵੱਧ ਸਹੂਲਤਾਂ ਦੇਣ ਵਾਲੀ ਰਾਜਨੀਤੀ ਲੜਨੀ ਆ, ਉਹ ਸੂਬੇਦਾਰੀ ਵਾਲੀ ਰਾਜਨੀਤੀ ਆ। ਜਦ ਕਿ ਉਹਨੂੰ ਇਹ ਮੀਰੀ ਦੀ ਰਾਜਨੀਤੀ ਵੀ ਕਹੀ ਜਾਂਦੇ ਕਈ, ਉਹ ਮੀਰੀ ਨਹੀਂ ਆ, ਮੀਰੀ ਤਾਂ ਅਸਲ ਆਪਣਾ ਸੋਵਰਨ ਰਾਜ ਆ। ਸੋ ਇੱਥੇ ਉਹ ਵੀ ਰਾਜਨੀਤੀ ਚੱਲਣੀ ਆ। ਚੌਥੀ ਰਾਜਨੀਤੀ ਆ ਕਿ ਜਦ ਇਸ ਧਰਤੀ ਦੇ ਉੱਤੇ ਸਾਡਾ ਆਪਣਾ ਖਾਲਸਾ ਜੀ ਦਾ ਨਿਜ਼ਾਮ ਨਹੀਂ ਹੈ, ਖਾਲਸਾ ਜੀ ਦੇ ਬੋਲਬਾਲੇ ਨਹੀਂ ਹਨ ਜਿਹੜੇ ਅਸੀਂ ਅਰਦਾਸ 'ਚ ਦੋ ਟਾਈਮ ਮੰਗਦੇ ਹਾਂ, ਜਿਹਨੂੰ ਆਪਾਂ ਹੁਣ ਦੀ ਟਰਮ ਦੇ ਵਿੱਚ ਖਾਲਿਸਤਾਨ ਵੀ ਕਹਿ ਦਿੰਦੇ ਆ, ਮਹਾਰਾਜ ਨੇ ਉਹਨੂੰ ਹਲੇਮੀ ਰਾਜ ਕਿਹਾ ਆ। ਜੇ ਇੱਥੇ ਖਾਲਸਾ ਜੀ ਦਾ ਹਲੇਮੀ ਰਾਜ ਨਹੀਂ ਹੈ ਤਾਂ ਉਹ ਰਾਜ ਲੈ ਕੇ ਆਉਣ ਲਈ ਵੀ ਸੰਘਰਸ਼ ਕਰਨਾ ਪੈਣਾ, ਸਟਰਗਲ ਕਰਨੀ ਪੈਣੀ, ਉਹਦੀ ਨੀਤੀ, ਉਹਦੀ ਰਣਨੀਤੀ, ਉਹਦੀ ਜੁਗਤ ਘੜਨੀ ਪੈਣੀ। ਉਹਦੇ ਲਈ ਵੀ ਇੱਕ ਵੱਖਰਾ ਜਥਾ ਚਾਹੀਦਾ, ਉਹ ਇੱਕ ਵੱਖਰੀ ਰਾਜਨੀਤੀ ਆ।
ਅਕਾਲੀ ਦਲ ਦੀ ਰਣਨੀਤੀ ਦੇ ਵਿੱਚੋਂ ਤੇ ਸ਼ਾਇਦ ਇਹ ਲਫ਼ਜ਼ ਹੀ ਨਿਕਲ ਚੁੱਕਾ ਵਾ। ਜੇ ਆਪਾਂ ਗੱਲ ਕਰੀਏ ਖਾਲਸੇ ਰਾਜ ਦੀ ਹਾਮੀ ਦੀ ਗੱਲ ਕਰਦੇ ਹੋ, ਹਲੀਮੀ ਰਾਜ ਦੀ ਗੱਲ ਕਰਦੇ ਆ, ਤੇ ਉਹ ਤੇ ਅਕਾਲੀ ਦਲ ਦੇ ਵਿੱਚੋਂ ਤਾਂ ਨਿਕਲ ਚੁੱਕਾ ਵਾ। ਹਾਂ, ਨਵੇਂ ਅਕਾਲੀ ਦਲ ਜ਼ਰੂਰ ਕੁਝ ਹੈਗੇ ਵੀ ਆ, ਕੁਝ ਇੱਕ ਦੋ ਪੁਰਾਣੇ ਅਕਾਲੀ ਦਲ ਸਿੰਘ ਮਾਨ ਅਜੇ ਵੀ ਖਾਲਿਸਤਾਨ ਦੀ ਗੱਲ ਕਰਦੇ ਆ।
ਬਿਲਕੁਲ, ਇਹੀ ਤਾਂ ਅਸੀਂ ਕਹਿਣਾ ਚਾਹੁੰਦੇ ਆ ਕਿ ਨਾਂ ਅਕਾਲੀ ਰੱਖ ਕੇ ਰਾਜਨੀਤੀ ਸੂਬੇਦਾਰੀ ਵਾਲੀ ਕਰਨੀ ਕਿ ਜਿਹੜੀ ਕਿਸੇ ਹੋਰ ਤਖਤ ਦੇ ਅਧੀਨ ਵੋਟਾਂ ਲੜ ਕੇ ਸਿਰਫ ਸੂਬੇਦਾਰੀ, ਪੰਜਾਬ ਦਾ ਮੁੱਖ ਮੰਤਰੀ ਦਾ ਦਿੱਲੀ ਦਾ ਸੂਬੇਦਾਰ ਆ, ਇਸ ਤੋਂ ਬਾਅਦ ਤਾਂ ਕੁਝ ਨਹੀਂ। ਪੰਜਾਬ ਦਾ ਐਮਐਲਏ ਐਮਪੀ ਤਾਂ ਉਹਨਾਂ ਦਾ ਕਰਿੰਦਾ, ਉਹਨਾਂ ਦਾ ਅਹੁਦੇਦਾਰ ਆ, ਉਹ ਅਕਾਲੀ ਥੋੜ੍ਹਾ ਹੋ ਸਕਦਾ, ਉਹ ਤੇ ਉਹਨਾਂ ਦਾ ਨੌਕਰ ਆ। ਉਹ ਦਿੱਲ੍ਹੀ ਤਖ਼ਤ ਦੇ ਅਧੀਨ ਹੀ ਚੱਲੂਗਾ, ਦਿੱਲ੍ਹੀ ਤਖ਼ਤ ਤੋਂ ਬਾਹਰ ਉਹ ਚੱਲ ਨਹੀਂ ਸਕਦਾ। ਆਪਾਂ ਲੰਬੇ ਸਮੇਂ ਤੋਂ ਵੇਖ ਹੀ ਲਿਆ। ਤੋਂ ਜਦ ਦੀ ਸੂਬੇਦਾਰੀ ਵਾਲੀ ਰਾਜਨੀਤੀ ਦੀ ਇੰਨੀ ਬਹੁਲਤਾ ਤੇ ਇੰਨੀ ਭਰਮਾਰਤਾ ਹੋ ਗਈ ਆ ਕਿ ਜਿਹੜੀ ਸਿੱਖਾਂ ਦੀ ਅਸਲ ਅਕਾਲੀ ਰਾਜਨੀਤੀ ਆ, ਉਹਨੂੰ ਇਸ ਸਾਰੇ ਮੰਚ ਦੇ ਉੱਤੋਂ ਇੱਕ ਪਾਸੇ ਹੀ ਕਰ ਦਿੱਤਾ ਗਿਆ। ਹੁਣ ਗੱਲ ਉੱਥੇ ਹੀ ਆ ਕਿ ਜਦ ਤੱਕ ਸਿੱਖਾਂ ਕੋਲ ਜਿਹੜੀ ਏਕਤਾ ਦੀ ਗੱਲ ਕਰ ਰਹੇ, ਏਕਤਾ ਇਹਨਾਂ ਚੌਵਾਂ ਧਿਰਾਂ 'ਚ ਆਪਸੀ ਤਾਲਮੇਲ ਹੋ ਸਕਦਾ। ਏਕਤਾ ਉੱਥੇ ਹੀ ਸੰਭਵ ਆ ਕਿ ਜਦ ਇਹ ਮੰਨਿਆ ਜਾਊਗਾ ਕਿ ਇੱਕ ਇੱਥੇ ਸੁਪਰੀਮ ਉਹ ਐਸਾ ਜਥਾ ਚਾਹੀਦਾ ਆ ਜਿਹੜਾ ਅਕਾਲ ਤਖਤ ਸਾਹਿਬ ਤੇ ਬਾਕੀ ਤਖਤਾਂ ਦੀ ਪਹਿਰੇਦਾਰੀ ਕਰੇ ਤੇ ਪੰਥ ਦੇ ਫੈਸਲੇ ਤੇ ਅਗਵਾਈ ਉਹਦੇ ਹੱਥ 'ਚ ਚਾਹੀਦੀ ਆ। ਹੁਣ ਉਲਟਾ ਹੋ ਗਿਆ, ਜਿਹੜੇ ਆਪਣੇ ਆਪ ਨੂੰ ਅਕਾਲੀ ਕਹਿੰਦੇ ਆ, ਰਾਜਨੀਤੀ ਉਹ ਸੂਬੇਦਾਰੀ ਵਾਲੀ ਕੁਰਸੀ ਵਾਲੀ ਕਰਦੇ ਆ, ਪਰ ਫੈਸਲੇ ਉਹ ਪੰਥ ਦੇ ਸਾਰੇ ਸਾਰੇ ਫੈਸਲੇ ਤੇ ਅਗਵਾਈ ਪੰਥ ਦੀ ਕਰਦੇ ਆ। ਇਦਾਂ ਥੋੜ੍ਹਾ ਹੋਊਗਾ। ਕਿਸੇ ਹੋਰ ਤਖਤ ਦੇ ਅਧੀਨ ਚੱਲ ਕੇ ਪੰਥ ਤਾਂ ਸਾਰੀ ਦੁਨੀਆ 'ਚ ਫੈਲਿਆ ਹੋਇਆ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਤੇ ਹਸਤੀ ਪਹਿਲਾਂ ਇੰਡੀਆ ਦੇ ਵਿੱਚ ਸੀ, ਉਸ ਤੋਂ ਬਾਅਦ ਮਹਿਦੂਦ ਹੋ ਕੇ ਉਹ ਸਿਰਫ ਸ਼ੰਭੂ ਬਾਰਡਰ ਤੱਕ ਰਹਿ ਗਈ। ਜਿਹੜੀ ਇੱਥੇ ਦੀ ਸੂਬੇਦਾਰੀ ਵਾਲੀ ਰਾਜਨੀਤੀ ਆ, ਉਹ ਤਾਂ ਸ਼ੰਭੂ ਬਾਰਡਰ ਨਹੀਂ ਟੱਪਦੀ, ਉਹ ਤਾਂ ਇੱਥੋਂ ਜਦੋਂ ਮੋਹਾਲੀ ਟੱਪ ਕੇ ਚੰਡੀਗੜ੍ਹ ਜਾਣਾ, ਉੱਥੇ ਨਹੀਂ ਉਹਦੇ ਪੈਰ ਲੱਗਦੇ, ਉੱਥੇ ਉਹਦੀ ਤਾਕਤ ਖਤਮ ਹੋ ਜਾਂਦੀ ਆ। ਜਿਹੜੀ ਖਾਲਸਾ ਪੰਥ ਦੀ ਰਾਜਨੀਤੀ ਆ, ਖਾਲਸਾ ਪੰਥ ਤਾਂ ਸਾਰੀ ਦੁਨੀਆ ਵਿੱਚ ਫੈਲਿਆ ਹੋਇਆ ਆ। ਅਕਾਲ ਤਖਤ ਸਾਹਿਬ ਸਮੁੱਚੇ ਖਾਲਸਾ ਪੰਥ ਦਾ ਰਹਿਨੁਮਾਈ ਕਰਨ ਵਾਲਾ ਕੇਂਦਰ ਆ, ਤਖਤ ਆ, ਜਿੰਨੇ ਸਿੱਖ ਦੀ ਇਸ ਦੁਨੀਆ ਤੇ ਨਹੀਂ, ਉਸ ਜਹਾਨ ਵਿੱਚ ਵੀ ਹਲਤ ਪਲਤ ਦੋਵਾਂ ਵਿੱਚ ਰਾਖੀ ਕਰਨੀ ਆ। ਸੋ ਐਸੇ ਤਖਤ ਦੀ ਰਾਜਨੀਤੀ ਕੋਈ ਉਹ ਜਥਾ, ਉਹ ਧੜਾ ਨਹੀਂ ਕਰ ਸਕਦਾ ਜਿਹੜਾ ਦਿੱਲ੍ਹੀ ਤਖ਼ਤ ਦੇ ਅਧੀਨ ਚੱਲ ਸਕੇ, ਕਿਸੇ ਹੋਰ ਤਖਤ ਦੇ ਅਧੀਨ ਚੱਲ ਸਕੇ।
ਉਹ ਹੁਣ ਧੜਾ ਕਿੱਥੋਂ ਲੈ ਕੇ ਆਓਗੇ? ਤੁਸੀਂ ਹਮੇਸ਼ਾ ਪੰਜ ਪ੍ਰਧਾਨੀ ਦੀ ਗੱਲ ਕਰਦੇ ਹੁੰਦੇ ਹੋ, ਤੁਹਾਡਾ ਜਥਾ ਪੰਜ ਪ੍ਰਧਾਨੀ ਦੀ ਗੱਲ ਕਰਦਾ, ਤੇ ਫਿਰ ਕਿੱਥੋਂ ਪੰਜ ਪ੍ਰਧਾਨੀ ਜਿਹੜੀ ਪ੍ਰਣਾਲੀ ਆ ਕਦੋਂ ਚਾਲੂ ਹੋਊਗੀ? ਅੱਜ ਵੀ ਪ੍ਰੈਸ ਕਾਨਫਰੰਸ ਵੀ ਹੋ ਗਈ ਆ, ਨਾ ਤੇ ਪੰਜ ਪ੍ਰਧਾਨੀ ਦਾ ਜ਼ਿਕਰ ਹੋਇਆ, ਨਾ ਕੋਈ ਹੋਰ ਜ਼ਿਕਰ ਹੋਇਆ। ਪੰਥਕ ਏਕਤਾ ਦੀ ਜ਼ਰੂਰ ਗੱਲ ਹੋਈ।
ਖਾਲਿਸਤਾਨ ਐਲਾਨਨਾਮੇ ਦਾ ਤਾਂ ਮੈਂ ਜ਼ਿਕਰ ਕਰਦਾ ਕਿ ਉਦੋਂ ਹੋਇਆ ਸੀ ਤੇ ਉਦੋਂ ਇੱਕ ਵੱਡੇ ਚਿਹਰੇ ਦਿਖਦੇ ਸੀ, ਉਹ ਅੱਜ ਚਿਹਰੇ ਸਿਆਸੀ ਆ ਸਾਰੇ ਹੀ। ਇੱਕ ਚਿਹਰਾ ਜ਼ਰੂਰ ਜੋ ਉਸ ਐਲਾਨਨਾਮੇ ਤੋਂ ਟਿਕਿਆ ਹੋਇਆ ਵਾ, ਬਾਕੀ ਸਾਰੇ ਸਿਆਸੀ ਚਿਹਰੇ ਜ਼ਰੂਰ ਹੋ ਗਏ ਤੇ ਸਿਆਸਤ ਕੁਰਸੀਆਂ ਵੱਡੀਆਂ ਵੀ ਮਿਲ ਗਈਆਂ ਤੇ ਸ਼ਾਇਦ ਉਹ ਭੁੱਲ ਚੁੱਕੇ ਸੀ। ਅੱਜ ਵੀ ਕਿਤੇ ਲੱਗਦਾ ਨਹੀਂ ਇਹੋ ਜਿਹੀ ਗੱਲ ਨਾ ਨਿਕਲੇ ਕਿ ਅਰਦਾਸ ਤੇ ਹੋਈ ਆ, ਉੱਥੇ ਫੋਟੋ ਵੀ ਉਹ ਬਣ ਜਾਣੀ ਆ, ਪੰਥਕ ਇਕੱਤਰ ਦੀ ਗੱਲ ਹੀ ਹੋਈ ਆ। ਭਾਈ ਬਲਦੇਵ ਸਿੰਘ ਵਡਾਲਾ ਖੁਦ ਦੱਸ ਰਹੇ ਸੀ ਕਿ ਮੈਂ ਭਾਈ ਰਣਜੀਤ ਸਿੰਘ ਕੋਲ ਗਿਆ, ਚੱਲ ਕੇ ਆਏ ਕਹਿੰਦੇ ਮਿਲਣ ਵਾਸਤੇ, ਵਧੀਆ ਲੱਗਾ ਹਨਾ। ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਪਹੁੰਚੇ ਸੀ ਇੱਥੇ, ਸਿਆਸੀ ਵਿੰਗ ਆ ਉਹਨਾਂ ਦਾ ਇੱਕ ਹਨਾ। ਦੂਜੇ ਪਾਸੇ ਇੱਕ ਸਿਆਸੀ ਵਿੰਗ ਨਵਾਂ ਸਟਾਰਟ ਹੋਇਆ ਜੱਲੂਪੁਰ ਖੈੜੇ ਤੋਂ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਇੱਥੇ ਪਹੁੰਚੇ ਸੀ, ਉਹਨਾਂ ਵੀ ਇਹ ਗੱਲ ਦਾ ਹੋਕਾ ਦੇ ਕੇ ਗਏ ਆ। ਉਹ ਕਹਿੰਦੇ ਆਊਂਗਾ ਵੀ ਮੀਟਿੰਗਾਂ ਦੇ ਵਿੱਚ ਤੇ ਜਿੱਥੇ ਜਿੱਥੇ ਵੀ ਕਹਿਣਗੇ ਉੱਥੇ ਪਹੁੰਚਾਂਗੇ ਵੀ, ਤੇ ਅਸੀਂ ਆਪਣਾ ਆਪ ਨਿਛਾਵਰ ਕਰਕੇ ਪਾਰਟੀ ਬਾਜੀ ਤੋਂ ਦੂਰ ਹੋ ਕੇ ਅਸੀਂ ਇੱਕ ਦੂਜੇ ਦਾ ਸਾਥ ਵੀ ਦੇਵਾਂਗੇ। ਇਹ ਸਾਰਾ ਕੁਝ ਸੰਭਵ ਆ? ਤੁਹਾਨੂੰ ਲੱਗਦਾ ਕਿ ਸਿਆਸਤ ਜਦੋਂ ਸਿਆਸੀ ਵਿੰਗ ਹੁੰਦਾ ਨਾ, ਉਹ ਕਈ ਵਾਰ ਚਾਲਾਂ ਵੀ ਹੁੰਦੀਆਂ, ਫਿਰ ਚਾਲਾਂ ਤੱਕ ਸੀਮਿਤ ਨਾ ਰਹਿ ਜੇ?
ਨਹੀਂ, ਬਿਲਕੁਲ ਸੰਭਵ ਆ। ਦੁਨੀਆ ਦੇ ਉੱਤੇ ਕੋਈ ਵੀ ਚੀਜ਼ ਐਸੀ ਅਸੰਭਵ ਨਹੀਂ, ਖਾਸ ਕਰਕੇ ਸੱਚ ਦਾ ਬੀਜ ਤਾਂ ਨਾਸ ਹੁੰਦਾ ਹੀ ਨਹੀਂ, ਬੀਜ ਨਾਸ ਕਿਸੇ ਚੀਜ਼ ਦਾ ਵੀ ਨਹੀਂ ਹੁੰਦਾ। ਸੋ ਜਿਹੜੀ ਰਾਜਨੀਤੀ ਸੱਚ ਤੇ ਖੜੀ ਆ, ਉਹਦਾ ਬੀਜ ਨਾਸ ਨਹੀਂ ਹੋ ਸਕਦਾ। ਜਿਵੇਂ ਅੱਜ ਵੀ ਭਾਈ ਬਲਦੇਵ ਸਿੰਘ ਵਡਾਲਾ ਹੋਣਾਂ ਨੇ ਓਪਨਲੀ ਇਹ ਗੱਲ ਕਹੀ ਕਿ ਮੈਂ ਕਿਸੇ ਅਹੁਦੇਦਾਰੀ 'ਚ ਨਹੀਂ ਪੈਣਾ। ਹਾਂ, ਉਹ ਈਵਨ ਉਹਨਾਂ ਨੇ ਕਿਹਾ ਵੀ ਮੈਂ ਜਿਹੜੀ ਗੁਰਦੁਆਰਾ ਪ੍ਰਬੰਧ ਦੀ ਅਹੁਦੇਦਾਰੀ ਉਹਦੇ ਵਿੱਚ ਵੀ ਨਹੀਂ ਪੈਣਾ। ਮੇਰਾ ਸੂਤਰਧਾਰਤਾ ਦਾ ਜਿਹੜਾ ਨੁਕਤਾ ਆ ਉਹ ਸਿਰਫ ਏਕਤਾ ਆ। ਅਸੀਂ ਵੀ ਕਹਿੰਦੇ ਆ ਕਿ ਪੰਥ ਦੇ ਵਿੱਚ ਜਿਹੜੀਆਂ ਇਹ ਚਾਰੇ ਧਿਰਾਂ ਮੈਂ ਆਪ ਜੀ ਦੇ ਨਾਲ ਗੱਲਬਾਤ ਦੇ ਦੌਰਾਨ ਰੱਖੀਆਂ ਨੇ, ਇਹ ਚਾਰੇ ਧਿਰਾਂ 'ਚ ਏਕਤਾ ਰਹੀ ਆ। ਜਦ 18ਵੀਂ ਸਦੀ 'ਚੋਂ ਲੈ ਲਈਏ ਆਪਾਂ, ਜਦ 18ਵੀਂ ਸਦੀ 'ਚ ਬਾਬਾ ਦੀਪ ਸਿੰਘ ਹੋਣਾਂ ਵਰਗੇ ਸੂਰਮੇ ਸੀ, ਨਵਾਬ ਕਪੂਰ ਸਿੰਘ ਹੋਣਾਂ ਵਰਗੇ ਸੂਰਮੇ ਸੀ, ਦੂਸਰੇ ਪਾਸੇ ਨਾਲ ਦੀ ਨਾਲ ਰਾਠ ਸਰਦਾਰ ਸੀ ਜਿਨ੍ਹਾਂ ਨੇ ਰਾਜ ਕਾਇਮ ਕੀਤੇ ਆਪਣੇ, ਜਿਨ੍ਹਾਂ ਦੇ ਵਿੱਚ ਚੜਤ ਸਿੰਘ ਸ਼ੁਕਰਚੱਕੀਆ ਸੀ, ਜੱਸਾ ਸਿੰਘ ਰਾਮਗੜ੍ਹੀਆ ਸੀ, ਐਸੇ ਭੰਗੀ ਮਿਸਲ ਸੀ ਜਿਹੜੇ ਰਾਠ ਸਰਦਾਰ ਸੀ, ਜਿਨ੍ਹਾਂ ਨੇ ਇਸ ਧਰਤੀ ਦੇ ਉੱਤੇ ਆਪਣੇ ਰਾਜ ਕਾਇਮ ਕਰਨ ਵਾਸਤੇ ਸੰਘਰਸ਼ ਕੀਤਾ ਅਕਾਲੀ ਸਿੰਘਾਂ ਦੇ ਨਾਲ। ਨਾਲ ਦੀ ਨਾਲ ਦੀਵਾਨ ਕੌੜਾ ਮੱਲ ਵਰਗੇ ਮਿਲਵਰਤਨੀਏ ਵੀ ਸੀ, ਜਿਹੜੇ ਉਸ ਟਾਈਮ ਤੇ ਦੂਜੇ ਸੂਬਿਆਂ ਦੇ ਅਦੀਨਾ ਬੇਗ ਹੋਣਾਂ ਦੇ ਚਾਕਰ ਸੀ, ਮੀਰ ਮੰਨੂ ਹੋਣਾਂ ਦੇ ਚਾਕਰ ਸੀ, ਉਹ ਵੀ ਸੀ। ਨਾਲ ਦੀ ਨਾਲ ਭਾਈ ਸ਼ਬੇਗ ਸਿੰਘ ਜਿਹੜੇ ਚਰਖੜੀ ਤੇ ਚੜ੍ਹ ਗਏ, ਉਹ ਸਿੱਧੇ ਸਿੱਧੇ ਉਹਨਾਂ ਦੇ ਨੌਕਰ ਸੀ। ਇਹ ਚਾਰੇ ਧਿਰਾਂ ਦੀ ਉਸ ਸਮੇਂ ਇੰਨੀ ਜ਼ਿਆਦੀ ਏਕਤਾ ਸੀ ਆਪਸ ਵਿੱਚ ਕਿ ਇਹ ਚਾਰੇ ਧਿਰਾਂ ਪੰਥ ਦਾ ਭਲਾ ਚਾਹੁੰਦੀਆਂ ਸੀ। ਪਰ ਗੱਲ ਅਗਵਾਈ ਤੇ ਫੈਸਲਾ ਲੈਣ ਦੀ ਆ। ਸਿੱਖਾਂ ਦਾ ਫੈਸਲਾ ਲੈਣ ਦਾ ਤਰੀਕਾਕਾਰ ਹਮੇਸ਼ਾ ਗੁਰਮਤਾ ਰਿਹਾ, ਪੰਚ ਪ੍ਰਧਾਨੀ ਤਰੀਕਾਕਾਰ ਰਿਹਾ। ਜਦ ਅਸੀਂ ਜਿਹੜੀ ਗੱਲ ਕਰ ਰਹੇ ਹਾਂ ਕਿ ਜਦ ਪੰਥ ਸਾਰਾ ਸਿਰਮੌਰਤਾ ਦੇ ਵਿੱਚ ਸਥਾਨਕ ਪੱਧਰ ਤੋਂ ਲੈ ਕੇ ਉੱਪਰ ਅਕਾਲ ਤਖਤ ਸਾਹਿਬ ਤੱਕ ਇੱਕ ਤਰੀਕਾਕਾਰ ਜੋ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੇ ਗਏ ਸੀ ਕਿ ਸਿੱਖਾਂ ਨੇ ਜਦ ਵੀ ਕੋਈ ਫੈਸਲਾ ਕਰਨਾ, ਦੇਖੋ ਕੋਈ ਵੀ ਕੌਮਾਂ ਆ, ਕੋਈ ਵੀ ਧਰਤੀ ਦੇ ਬਸ਼ਿੰਦੇ ਆ, ਚਾਹੇ ਉਹਦੇ ਵਿੱਚ ਖਾਲਸਾ ਪੰਥ ਹੀ ਆ, ਉਹਨਾਂ ਦਾ ਇੱਕ ਮੈਕੈਨਿਜ਼ਮ ਹੁੰਦਾ ਹਰੇਕ ਦਾ ਕਿ ਉਹਨਾਂ ਨੇ ਅਗਵਾਈ ਆਪਣਾ ਲੀਡਰ ਕਿਵੇਂ ਚੁਣਨਾ ਤੇ ਉਹਨਾਂ ਨੇ ਫੈਸਲਾ ਕਿਵੇਂ ਲੈਣਾ। ਸਿੱਖਾਂ ਦਾ ਲੀਡਰ ਚੁਣਨ ਦਾ ਤਰੀਕਾਕਾਰ ਸੀ ਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਸਾਖੀ ਸਿੰਘ ਦੁਆਰਾ ਗੁਰੂ ਗ੍ਰੰਥ, ਗੁਰੂ ਪੰਥ ਇਕੱਠਾ ਹੋ ਕੇ ਮੌਕੇ ਤੇ ਪੰਜ ਸਿੰਘ ਚੁਣ ਕੇ ਪੰਚ ਪ੍ਰਧਾਨੀ ਤਰੀਕੇ ਦੇ ਨਾਲ ਸਾਰਿਆਂ ਦੀ ਸਾਂਝੀ ਰਾਏ ਲੈ ਕੇ ਗੁਰਮਤਾ ਸਾਜਦੇ ਸੀ ਤੇ ਉਹ ਗੁਰਮਤਾ ਕਿਸੇ ਵੀ ਮਸਲੇ ਨੂੰ ਲੈ ਕੇ ਚੱਲਦਾ ਸੀ। ਤਾਂ ਬਹੁਤ ਸਾਰੇ ਗੁਰਮਤੇ ਸਾਨੂੰ ਮਿਲਦੇ ਅੱਜ। ਸੋ ਉਸੇ ਤਰੀਕੇ ਤੇ ਸਾਨੂੰ ਆਉਣਾ ਪੈਣਾ। ਅੱਜ ਵੀ ਸਥਾਨਕ ਤੌਰ ਦੇ ਉੱਤੇ ਬਹੁਤ ਸਾਰੇ ਜਥੇ ਹੈਗੇ ਨੇ ਜਿਹੜੇ ਇਸ ਪਾਸੇ ਨੂੰ ਤਰੱਦਦ ਕਰ ਰਹੇ। ਅਸੀਂ ਆਪ ਆਪਣੇ ਪੰਥ ਸੇਵਕ ਜਥੇ ਮਾਝੇ ਵੱਲੋਂ ਹਲਕਾ ਸ੍ਰੀ ਹਰਗੋਬਿੰਦਪੁਰ 'ਚ ਐਸੇ ਉੱਦਮ ਕਰ ਰਹੇ ਹਾਂ। ਪੰਥ ਸੇਵਕ ਜਥਾ ਦੁਆਬਾ ਭਾਈ ਮਨਧੀਰ ਸਿੰਘ ਹੋਣੀ, ਉਹ ਆਪਣੇ ਹਲਕੇ ਦੇ ਵਿੱਚ ਉਹਨਾਂ ਨੇ 2 ਵਾਰ ਗੁਰਮਤਾ ਸਾਜਣ ਦਾ ਉੱਦਮ ਉਪਰਾਲਾ ਕੀਤਾ, ਜਿਹੜਾ ਬਹੁਤ ਸਕਸੈਸਫੁਲ ਰਿਹਾ, ਜਿਹਦੇ ਵਿੱਚ ਉਸ ਇਲਾਕੇ ਦੀਆਂ ਤਕਰੀਬਨ 35 ਤੋਂ 40 ਛੋਟੇ ਛੋਟੇ ਜਥਿਆਂ ਨੇ ਹਿੱਸਾ ਲਿਆ, ਜਥੇਬੰਦੀਆਂ ਨੇ ਹਿੱਸਾ ਲਿਆ ਤੇ ਬਹੁਤ ਸੋਹਣਾ ਤਰੀਕੇ ਦੇ ਨਾਲ ਉਹ ਸਾਰਾ ਸਿਰੇ ਚੜ੍ਹਿਆ। ਇਹ ਲੰਬੇ ਸਮੇਂ ਤੋਂ ਚੀਜ਼ ਟੁੱਟ ਗਈ ਆ, ਨੋ ਡਾਊਟ। ਪਿਛਲੇ 175 ਸਾਲ ਦੀ ਗੁਲਾਮੀ ਕਰਕੇ ਇਹ ਟੁੱਟ ਗਈ, ਅੰਗਰੇਜ਼ਾਂ ਨੇ ਇਹ ਆਣ ਕੇ ਤੋੜੀ ਸੀ। ਉਹਨੂੰ ਸਥਾਪਿਤ ਹੋਣ ਲਈ ਕੁਝ ਸਮਾਂ ਤਾਂ ਲੱਗੂਗਾ, ਪਰ ਇਹ ਨਹੀਂ ਵੀ ਇਹ ਅਸੰਭਵ ਆ, ਉਹ ਸੰਭਵ ਆ। ਸੋ ਪੰਥ ਹੁਣ ਉਧਰ ਨੂੰ ਮੁੜ ਕੇ ਆ ਰਿਹਾ, ਕਿਉਂਕਿ ਪੁਰਾਣਾ ਸਾਰਾ ਸਿਸਟਮ ਟੁੱਟ ਚੁੱਕਾ ਆ। ਜਿਹੜੀ ਪੰਥ ਦੀ ਉਹ ਇੱਕ ਸਿਰਮੌਰ ਧੜਾ, ਇੱਕ ਸਿਰਮੌਰ ਜਥਾ ਜਿਹੜਾ ਅਕਾਲੀਆਂ ਦੇ ਨਾਂ ਤੇ ਵਿਚਰਦਾ ਸੀ, ਪਰ ਰਾਜਨੀਤੀ ਸਾਰੀ ਸੂਬੇਦਾਰੀ ਵਾਲੀ ਕਰਦਾ ਸੀ। ਉਹਨੇ ਅਕਾਲ ਤਖਤ ਸਾਹਿਬ ਤੇ ਵੀ ਕਬਜ਼ਾ ਕੀਤਾ ਸੀ, ਉਹਨੇ ਗੁਰਦੁਆਰਾ ਪ੍ਰਬੰਧ ਤੇ ਵੀ ਕਬਜ਼ਾ ਕੀਤਾ ਸੀ, ਤੇ ਰਾਜਨੀਤੀ ਮੁੱਖ ਤੌਰ ਤੇ ਉਹਨਾਂ ਦੀ ਜਿਹੜੀ ਉਹ ਕੁਰਸੀ ਵਾਲੀ ਸੀ, ਸੱਤਾ ਮਾਣਨ ਵਾਲੀ ਸੀ, ਉਹਦੀ ਕ੍ਰੈਡੀਬਿਲਟੀ ਖਤਮ ਹੋ ਗਈ ਪਿਛਲੇ ਸਮੇਂ 'ਚ। ਉਹਦੇ ਆਪਣੇ ਕੰਮਾਂ ਕਰਕੇ, ਉਹਦੀ ਇਸੇ ਰਾਜਨੀਤੀ ਕਰਕੇ ਉਹਦੀ ਕ੍ਰੈਡੀਬਿਲਟੀ ਖਤਮ ਹੋਈ, ਉਹ ਸਾਰਾ ਕੁਝ ਟੁੱਟ ਗਿਆ। ਉਹਦੀ ਉਸ ਰਾਜਨੀਤੀ ਦੀ ਵਜ੍ਹਾ ਕਰਕੇ ਸਿੱਖਾਂ ਦੀਆਂ ਸਿਰਮੌਰ ਸੰਸਥਾਵਾਂ, ਜਿਹਦੇ ਵਿੱਚ ਸਿੱਖਾਂ ਦੀ ਸਿਰਮੌਰ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ, ਉਹਦੀ ਕ੍ਰੈਡੀਬਿਲਟੀ ਡਾਊਨ ਹੋਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸ਼ਾਖ ਜਿਹੜੀ ਆ ਉਹ ਡਾਊਨ ਹੋਈ, ਉਹ ਥੱਲੇ ਗਈ। ਉਹ ਸਾਰੇ ਕਾਸੇ ਦੇ ਵਿੱਚ ਹੁਣ ਫਿਰ ਖਲਾਅ ਦਾ ਸਮਾਂ ਆ ਗਿਆ। ਸੋ ਸਿੱਖ ਹੁਣ ਇਸ ਪਾਸੇ ਨੂੰ ਸੋਚਣ ਦੇ ਲਈ ਮਜਬੂਰ ਵੀ ਹੋਏ ਨੇ। ਤਾਂ ਸਿੱਖ ਸੋਚ ਰਹੇ ਨੇ, ਸਿੱਖ ਸੰਗਤ ਸੋਚ ਰਹੀ ਆ ਕਿ ਸਿੱਖਾਂ ਦੀ ਜਿਹੜੀ ਆਪਣੀ ਅਸਲ ਰਾਜਨੀਤੀ ਆ ਉਹਦੇ ਵੱਲ ਨੂੰ ਕਿਵੇਂ ਪਰਤਿਆ ਜਾਵੇ। ਉਹ ਇਹੀ ਆ ਕਿ ਜੋ ਸਿੱਖਾਂ ਦਾ ਤਰੀਕਾਕਾਰ ਸੀ ਕਿ ਜਿਹੜੇ ਫੈਸਲੇ ਲੈਣੇ ਆ ਉਹ ਸਿੱਖ ਸਥਾਨਕ ਪੱਧਰ ਉੱਤੇ ਗੁਰਮਤੇ ਦੇ ਰਾਹੀਂ ਲੈਣ, ਪੰਚ ਪ੍ਰਧਾਨੀ ਤਰੀਕੇ ਦੇ ਰਾਹੀਂ ਲੈਣ।
ਅਕਾਲੀ ਫੂਲਾ ਸਾਹਿਬ ਤੁਸੀਂ ਜ਼ਿਕਰ ਕੀਤਾ, ਜਦੋਂ 2 ਤਰੀਕ ਦਾ ਫੈਸਲਾ ਆਇਆ ਸੀ ਨਾ, ਤੇ ਸੋਸ਼ਲ ਮੀਡੀਆ ਤੇ ਇਹ ਗੱਲ ਵਾਇਰਲ ਹੋਈ ਸੀ ਕਿ ਅੱਜ ਝਲਕ ਜ਼ਰੂਰ ਪਈ ਆ ਅਕਾਲੀ ਫੂਲਾ ਸਿੰਘ ਦੀ, ਪਰ ਅਕਾਲੀ ਫੂਲਾ ਸਿੰਘ ਆਊਗਾ ਕਦੋਂ? ਅਕਾਲੀ ਫੂਲਾ ਸਿੰਘ ਕਿਹਦੇ ਵਿੱਚ ਆਊਗਾ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸ਼ਹੀਦੀ ਪ੍ਰਾਪਤ ਕਰ ਚੁੱਕੇ ਆ, ਅੱਜ ਵੀ ਉਹਨਾਂ ਨੂੰ ਜਰਨੈਲ ਤੌਰ ਤੇ ਜਾਣਿਆ ਜਾਂਦਾ ਵਾ। ਸੰਤਾਂ ਨੂੰ ਯਾਦ ਕਰਦੇ ਆ, ਅਸੀਂ ਵੀ ਸੋਚਦੇ ਹਾਂ ਕਿ ਸੰਤ ਦੁਬਾਰਾ ਆਉਣ, ਦੁਬਾਰਾ ਆਉਣ ਦੀਆਂ ਗੱਲਾਂ ਹੁੰਦੀਆਂ, ਪਰ ਸੰਤ ਤੁਹਾਡੇ ਵਿੱਚੋਂ ਕਿਉਂ ਨਹੀਂ ਨਿਕਲਦੇ? ਜਾਂ ਅਕਾਲੀ ਫੂਲਾ ਸਿੰਘ ਤੁਹਾਡੇ ਵਿੱਚੋਂ ਕਿਉਂ ਨਹੀਂ ਨਿਕਲਦੇ? ਨੌਜਵਾਨੀ ਚੋਂ ਕਿਉਂ ਨਹੀਂ ਨਿਕਲਦੇ? ਤੁਹਾਨੂੰ ਲੱਗਦਾ 2 ਤਰੀਕ ਦੇ ਫੈਸਲੇ ਤੋਂ ਬਾਅਦ ਦੇ ਵਿੱਚ ਜੋ ਘਟਨਾਕ੍ਰਮ ਵਾਪਰਿਆ, ਜੇ ਆਪਾਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਬਿਠਾਲ ਦਿੱਤਾ ਗਿਆ ਵਾ ਕੁਝ ਦਿਨ ਪਹਿਲੋਂ, ਹੁਣ ਜੇ ਆਪਾਂ ਪ੍ਰਧਾਨ ਸਾਹਿਬ ਦੀ ਗੱਲ ਕਰਦੇ, ਉਹਨਾਂ ਅਸਤੀਫਾ ਦੇ ਦਿੱਤਾ, ਬਡੂੰਗਰ ਸਾਹਿਬ 7 ਮੈਂਬਰੀ ਕਮੇਟੀ ਤੋਂ ਦੂਰ ਹੋ ਗਏ ਆ, ਇਹ ਚੀਜ਼ ਨੂੰ ਕਿਵੇਂ ਵੇਖਦੇ ਆ ਤੁਸੀਂ?
ਜਿਹੜਾ ਇਹ ਸਾਰਾ ਘਟਨਾਕ੍ਰਮ ਜਿਹਦਾ ਤੁਸੀਂ ਜ਼ਿਕਰ ਕੀਤਾ, ਇਹ ਸਾਰੇ ਦਾ ਧਰਾਤਲ ਉੱਥੇ ਹੀ ਆ ਕਿ ਇਹ ਸਾਰੇ ਕਾਸੇ ਦੇ ਪੈਰ ਕਿਉਂ ਨਹੀਂ ਲੱਗੇ? ਕਿਉਂਕਿ ਜਿਹੜੇ ਜਥੇਦਾਰ ਆ, ਜਿਨ੍ਹਾਂ ਨੇ 2 ਤਰੀਕ ਨੂੰ ਫੈਸਲਾ ਕੀਤਾ, ਹਾਲਾਂਕਿ ਜਿਹੜੇ ਗੁਨਾਹ ਉਸ ਇੱਕ ਬਾਦਲ ਦਲ ਦੇ ਧੜੇ ਨੇ ਉੱਥੇ ਮੰਨੇ, ਉਹ ਗੁਨਾਹ ਤਾਂ ਸਿੱਖ ਸੰਗਤ ਨੇ ਪਹਿਲਾਂ ਹੀ ਮੰਨ ਲਏ ਸੀ ਇਸ ਗੱਲ ਤੇ ਵੀ ਇਹ ਪੰਜ ਗੁਨਾਹਾਂ ਦੇ ਇਹ ਅਸਲ ਗੁਨਾਹਗਾਰ ਇਹ ਨੇ। ਉਹ ਉਹਨਾਂ ਨੇ ਇੱਥੇ ਬਹੁਤ ਚਿਰ ਬਾਅਦ ਓਪਨਲੀ ਆਣ ਕੇ ਮੰਨੇ ਤਖਤ ਸਾਹਿਬ ਦੇ ਉੱਤੇ। ਉਹਨਾਂ ਪੰਜਾਂ ਗੁਨਾਹਾਂ ਕਰਕੇ ਤਾਂ ਸਿੱਖ ਸੰਗਤ ਨੇ ਉਹਨਾਂ ਨੂੰ 4 ਵਾਰ ਮੁੱਢੋਂ ਰੱਦ ਕਰ ਦਿੱਤਾ। ਜਦ ਮੁੱਢੋਂ ਰੱਦ ਕੀਤਾ, ਬਿਲਕੁਲ ਕਿਸੇ ਭਾਂਡੇ ਦੇ ਢੱਕਣ ਨਹੀਂ ਰਹੇ ਉਹ, ਬਿਲਕੁਲ ਉਹ ਧਰਾਤਲ ਤੇ ਉਹਨਾਂ ਦੀ ਕੋਈ ਰਸਾਈ ਨਹੀਂ ਰਹੀ। ਉਸ ਸਮੇਂ ਜਦ ਉਹਨਾਂ ਨੂੰ ਲੱਗਾ ਕਿ ਅਸੀਂ ਤਾਂ ਬਿਲਕੁਲ ਗਏ, ਹੁਣ ਸਾਡੀ ਕੁਰਸੀ, ਸਾਡੀ ਸੱਤਾ ਗਈ, ਤਾਂ ਉਸ ਸਮੇਂ ਉਹਨਾਂ ਨੇ ਆਣ ਕੇ ਅਕਾਲ ਤਖਤ ਸਾਹਿਬ ਤੇ ਮੰਨੇ। ਤੋ ਉਹ ਗੁਨਾਹ ਦੇ ਆਧਾਰ ਦੇ ਉੱਤੇ ਸਿੱਖ ਸੰਗਤ ਤਾਂ ਉਹਨਾਂ ਨੂੰ ਪਹਿਲਾਂ ਹੀ ਮੂਲੋਂ ਰੱਦ ਕਰ ਚੁੱਕੀ ਸੀ। ਜਿਹੜੀ ਅਕਾਲੀ ਫੂਲਾ ਸਿੰਘ ਦੀ ਝਲਕ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਮੌਜੂਦਾ ਜਥੇਦਾਰ ਨੇ ਉਹ ਅਕਾਲੀ ਫੂਲਾ ਸਿੰਘ ਦੀ ਝਲਕ ਉਸ ਤਰੀਕੇ ਨਾਲ ਕਦੇ ਚਿੱਤ ਵੀ ਦਿਖਾ ਨਹੀਂ ਸਕਦੇ ਸੀ।
2 ਤਰੀਕ ਦੇ ਫੈਸਲੇ ਤੋਂ ਆਮ ਹੋਇਆ, ਲੋਕਾਂ ਨੂੰ ਕੀ ਲੱਗਦਾ ਝਲਕ ਦਿਖਾਈ ਦਿੱਤੀ ਕਿ 2 ਤਰੀਕ ਦੇ ਵੱਡੇ ਫੈਸਲੇ ਸੀ?
ਫਿਰ ਫੈਸਲੇ ਉਹ ਲਾਗੂ ਕਿਉਂ ਨਹੀਂ ਹੋ ਸਕੇ? ਕਿਉਂਕਿ ਜਿਹੜੇ ਉਹ ਜਥੇਦਾਰ ਨੇ, ਉਹ ਜਥੇਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਐਜ਼ ਏ ਮੁਲਾਜ਼ਮ ਨੇ, ਨਾ ਕਿ ਉਹ ਪੰਥ ਦੇ ਲਾਏ ਹੋਏ ਜਥੇਦਾਰ ਨੇ। ਉਸੇ ਤਰੀਕੇ ਕਰਕੇ ਪੰਥ ਵੀ ਸਮੁੱਚੇ ਰੂਪ ਵਿੱਚ ਜਿਸ ਤਰੀਕੇ ਨਾਲ ਖੜਨਾ ਚਾਹੀਦਾ ਸੀ ਇਹ ਸਾਰੇ ਮਸਲੇ ਦੇ ਵਿੱਚ, ਪੰਥ ਵੀ ਉਹ ਖਲੋਤਾ ਨਹੀਂ। ਇਹ ਸਾਖਸ਼ਾਤ ਸੱਚਾਈ ਆ। ਉਸੇ 2 ਤਰੀਕ ਦੀ ਵਜ੍ਹਾ, ਫੈਸਲੇ ਦੀ ਵਜ੍ਹਾ ਕਰਕੇ ਭਾਈ ਨਰਾਇਣ ਸਿੰਘ ਚੌੜੇ ਹੋਣਾਂ ਨੇ ਜਿਹੜੀ ਅਟੈਂਪਟ ਕੀਤੀ, ਉਹ ਇਸੇ ਕਰਕੇ ਕੀਤੀ ਕਿ ਜਿੰਨਾ ਗੁਨਾਹਾਂ ਗੁਰੂ, ਸਭ ਤੋਂ ਵੱਡਾ ਗੁਨਾਹ ਕੀ ਸੀ ਕਬੂਲਿਆ ਗਿਆ ਕਿ ਇਹਨਾਂ ਬਾਦਲਾਂ ਨੇ ਤੇ ਇਹਨਾਂ ਬਾਦਲ ਦਲੀਆਂ ਨੇ ਪਿਛਲੇ ਲੰਬੇ ਸਮੇਂ 'ਚ ਗੁਰੂ ਦੋਖੀ ਸਰਸੇ ਵਾਲੇ ਤੇ ਜਿਹੜੇ ਹੋਰ ਗੁਰੂ ਡੰਮ ਵਾਲੇ ਆ, ਜਿਹੜੇ ਗੁਰੂ ਦੇ ਦੋਖੀ ਆ, ਉਹਨਾਂ ਨੂੰ ਅਹੁਦੇ ਨਵਾਜੇ ਤੇ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ, ਉਹਨਾਂ ਨੂੰ ਬਚਾਇਆ, ਉਹਨਾਂ ਦੇ ਨਾਲ ਖੜੇ। ਤੇ ਜਿਹੜਾ ਗੁਰੂ ਦਾ ਹੀ ਦੋਖੀ ਹੋ ਗਿਆ, ਗੁਰੂ ਗ੍ਰੰਥ ਗੁਰੂ ਪੰਥ ਦਾ ਹੀ ਦੋਖੀ ਹੋ ਗਿਆ, ਜਿਹੜਾ ਉਹਦੇ ਨਾਲ ਖੜਨ ਵਾਲਾ ਉਹ ਬਰਾਬਰ ਦਾ ਦੋਖੀ ਆ। ਸੋ ਜਿਹੜਾ ਐਸਾ ਦੋਖੀ ਬੰਦਾ ਆ, ਖਾਲਸਾ ਰਵਾਇਤਾਂ ਅਨੁਸਾਰ ਤਾਂ ਉਹਦੀ ਸਜ਼ਾ 2 ਤਰੀਕ ਨੂੰ ਮਿਲੀ ਨਹੀਂ ਜਿਹੜੀ ਮਿਲਣੀ ਚਾਹੀਦੀ ਸੀ।
ਕਿਹੜੀ ਸਜ਼ਾ ਹੋ ਸਕਦੀ ਸੀ?
ਉਹ ਤਾਂ ਪੰਥ ਫੈਸਲਾ ਕਰਦਾ ਨਾ ਸਾਂਝਾ, ਮੈਂ ਕੋਈ ਕੱਲੀ ਕਹਿ ਦਵਾਂ।
ਪੰਥ ਨੇ ਹੀ ਚੁਣੇ ਸੀ, ਨੁਮਾਇੰਦੇ ਚੁਣੇ ਹੋਏ ਸੀ, ਉਹਨਾਂ ਨੁਮਾਇੰਦਿਆਂ ਵੱਲੋਂ ਲਿਆ ਗਿਆ।
ਨਹੀਂ, ਪੰਥ ਨੇ ਨਹੀਂ ਸੀ ਚੁਣੇ, ਇਹੀ ਗੱਲ ਆ। ਉਹ ਨੁਮਾਇੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਜੇ ਪੰਥ ਨੇ ਚੁਣੇ ਹੁੰਦੇ ਤਾਂ ਐਗਜ਼ੈਕਟਿਵ ਕਮੇਟੀ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਲਾਹ ਦਿੰਦੀ? ਨਹੀਂ ਲਾਹ ਸਕਦੀ। ਗਿਆਨੀ ਹਰਪ੍ਰੀਤ ਜੇ ਪੰਥ ਨੇ ਚੁਣੇ ਹੁੰਦੇ ਤਾਂ ਗਿਆਨੀ ਰਘਬੀਰ ਸਿੰਘ ਇਹ ਬਹੁਤ ਕ੍ਰੂਸ਼ੀਅਲ ਸਮਾਂ ਛੱਡ ਕੇ ਇੰਨਾ ਟੈਂਸ ਵਾਲਾ ਮਾਹੌਲ ਛੱਡ ਕੇ ਇੰਗਲੈਂਡ ਜਾ ਕੇ ਬੈਠ ਜਾਂਦੇ? ਨਹੀਂ ਸੀ ਬੈਠ ਸਕਦੇ, ਕਿਉਂਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ। ਇਹੀ ਗੱਲ ਅਸੀਂ ਕਹਿ ਰਹੇ ਹਾਂ ਕਿ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਤਖਤ ਸਾਹਿਬਾਨ ਦਾ ਪ੍ਰਬੰਧ ਆ, ਉਹ ਸਾਰੇ ਸਮੁੱਚੇ ਸਿੱਖ ਜਗਤ, ਸਮੁੱਚਾ ਸਿੱਖ ਜਗਤ ਸਾਰੀ ਦੁਨੀਆ ਵਿੱਚ ਫੈਲਿਆ ਹੋਇਆ ਆ। ਉਹਨਾਂ ਦੇ ਵਿੱਚੋਂ ਸਮੁੱਚੇ ਸਿੱਖ ਜਗਤ ਦੀ ਜਿਹੜੀ ਇੱਕ ਸ਼ਮੂਲੀਅਤ ਹੋਣੀ ਚਾਹੀਦੀ, ਉਹਦੇ ਦੌਰਾਨ ਇੱਕ ਜਥਾ ਬਣਨਾ ਚਾਹੀਦਾ ਆ, ਜਿਹੜਾ ਜਥਾ ਤਖਤ ਸਾਹਿਬਾਨਾਂ ਦੇ ਉੱਤੇ ਸੇਵਾ ਸੰਭਾਲ ਪਹਿਰੇਦਾਰੀ ਦਾ ਪ੍ਰਬੰਧ ਕਰੇ ਤੇ ਉਸ ਜਥੇ ਦੇ ਵਿੱਚੋਂ ਜਥੇਦਾਰ ਚੁਣੇ ਜਾਣ। ਉਹ ਇੱਕ ਮੈਕੈਨਿਜ਼ਮ ਹੋਵੇ। ਇਹ ਇੱਕ ਮੈਕੈਨਿਜ਼ਮ ਨਹੀਂ ਹੈ। ਉਹ ਜਦ ਐਸਾ ਮੈਕੈਨਿਜ਼ਮ ਨਹੀਂ ਹੈ, ਐਸਾ ਵਿਧੀ ਵਿਧਾਨ ਨਹੀਂ ਹੈ, ਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਾਏ ਗਏ ਮੁਲਾਜ਼ਮ ਆ, ਉਹ ਜਦ ਵੀ ਇੱਕ ਕੋਈ ਸਟੈਪ ਚੁੱਕਣ ਲੱਗਦੇ ਆ ਤੇ ਸੰਗਤ ਨੂੰ ਲੱਗਦਾ ਆ ਕਿ ਸ਼ਾਇਦ ਉਹ ਇਸ ਸਮੇਂ ਕੋਈ ਕਦਮ ਚੁੱਕਣ ਲੱਗੇ ਆ, ਤਾਂ ਜੋ ਉਹਨਾਂ ਦੀ ਅਸਲ ਗੱਲ ਆ ਉਹਨੂੰ ਉਹ ਲੱਤਾਂ ਫੜ ਕੇ ਖਿੱਚ ਲੈਂਦੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹੀ ਕੀਤਾ। ਉਹ ਕਰਾਇਆ ਕਿਹਨੇ? ਬਾਦਲਾਂ ਨੇ ਕਰਾਇਆ। ਸੋ ਇਹ ਸਾਰਾ ਜਿਹੜਾ ਭੰਬਲ ਭੂਸਾ ਪਿਆ ਹੋਇਆ, ਇਹ ਇਸੇ ਕਰਕੇ ਪਿਆ ਹੋਇਆ ਕਿ ਜਿਹੜਾ ਸਿੱਖਾਂ ਦਾ ਅਸਲ ਰਾਜਨੀਤੀ ਦਾ ਇੱਕ ਧੁਰਾ ਆ, ਜਿਹਦੇ ਉੱਤੇ ਸਾਰੀ ਰਾਜਨੀਤੀ, ਸਾਰੇ ਕਿਸਮ ਦੀ ਸਿੱਖਾਂ ਦੀ ਰਾਜਨੀਤੀ ਟਿਕਣੀ ਆ, ਉਹ ਅਕਾਲੀ ਰਾਜਨੀਤੀ ਆ। ਉਹ ਤਖਤ ਸਾਹਿਬਾਨ ਦਾ ਸੇਵਾ ਸੰਭਾਲ ਦਾ ਪ੍ਰਬੰਧ ਜਦ ਤੱਕ ਤਖਤ ਸਾਹਿਬਾਨ ਆਜ਼ਾਦ ਨਹੀਂ ਹੋ ਜਾਂਦਾ ਪੂਰੀ ਤਰ੍ਹਾਂ, ਸਿੱਖਾਂ ਦੇ ਇੱਕ ਐਸੇ ਜਥੇ ਕੋਲ ਜਿਹੜਾ ਕਿਸੇ ਦੇ ਅਧੀਨ ਨਾ ਚੱਲੇ, ਐਸੇ ਜਥੇ ਕੋਲ ਉਹਦਾ ਸੇਵਾ ਸੰਭਾਲ ਦਾ ਪ੍ਰਬੰਧ ਨਹੀਂ ਆ ਜਾਂਦਾ, ਤਦ ਤੱਕ ਕੋਈ ਵੀ ਇੱਥੇ ਦਾ ਕੀਤਾ ਹੋਇਆ ਫੈਸਲਾ ਉਸ ਤਰੀਕੇ ਨਾਲ ਨਹੀਂ ਟਿਕ ਪਾਉਣਾ।
ਇੱਕ ਸਮਾਂ ਸੀ ਗਿਆਨੀ ਹਰਪ੍ਰੀਤ ਸਿੰਘ ਖੁਦ ਅਸਤੀਫਾ ਦਿੰਦੇ ਆ ਤੇ ਉਦੋਂ ਇਧਰਲੇ ਪਾਸੋਂ ਸੁਨੇਹਾ ਜਾਂਦਾ ਕਿ ਤੁਹਾਡੇ ਅਸਤੀਫੇ ਦੀ ਲੋੜ ਨਹੀਂ, ਤੁਹਾਡੀ ਸੇਵਾਵਾਂ ਦੀ ਲੋੜ ਆ। ਤੇ ਹੁਣ ਅਸਤੀਫਾ ਤੇ ਉਦਾਂ ਹੀ ਪਿਆ ਹੋਊਗਾ ਸ਼ਾਇਦ, ਤੇ ਇਧਰਲੇ ਪਾਸੇ ਸੁਨੇਹਾ ਚੱਲ ਜਾਂਦਾ ਕਿ ਤੁਹਾਨੂੰ ਬਰਖਾਸਤ ਕਰਤਾ ਜਾਂਦਾ।
ਬਿਲਕੁਲ, ਮੈਂ ਇਹੀ ਗੱਲ ਕਹਿ ਰਿਹਾ, ਇਹ ਸਾਰਾ ਕੁਝ ਤਾਂ ਹੋ ਰਿਹਾ ਕਿ ਜਦ ਜਿਹੜਾ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਆ, ਸਮੁੱਚਾ ਸੇਵਾ ਸੰਭਾਲ ਦਾ, ਪਹਿਰੇਦਾਰੀ ਦਾ ਆ, ਉਹਨੂੰ ਇੱਕ ਐਸਾ ਜਥਾ, ਐਸੀ ਜਥੇਬੰਦੀ ਦੇਖ ਰਹੀ ਆ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹੀ ਜਾਂਦੀ ਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੋਟਾਂ ਦੇ ਨਾਲ, ਜਿਹੜੀਆਂ ਵੋਟਾਂ ਕਿਸੇ ਦੂਸਰੇ ਸੰਵਿਧਾਨ, ਤਖਤ ਦੇ ਸੰਵਿਧਾਨ ਦੇ ਅਧੀਨ ਲੜੀਆਂ ਜਾਂਦੀਆਂ, ਉਹਦੇ ਤਹਿਤ ਚੁਣੀ ਗਈ ਆ। ਉਹਦੇ ਉੱਤੇ ਕਾਬਜ ਉਹ ਇੱਕ ਧੜਾ ਆ ਜਿਹੜਾ ਧੜਾ ਦੂਸਰੇ ਦਿੱਲ੍ਹੀ ਤਖ਼ਤ ਦੇ ਅਧੀਨ ਚੱਲਣ ਵਾਲੀ ਰਾਜਨੀਤੀ ਕਰਦਾ ਆ। ਅਲਟੀਮੇਟਲੀ ਅਕਾਲ ਤਖਤ ਸਾਹਿਬ ਜਿਹੜਾ ਦਿੱਲ੍ਹੀ ਤਖ਼ਤ ਦੇ ਅਧੀਨ ਆ ਇਸ ਵੇਲੇ, ਉਹਦਾ ਜਿੰਨਾ ਸਮੁੱਚਾ ਪ੍ਰਬੰਧ ਆ, ਉਹ ਸੋਵਰਨ ਸਿੱਖਾਂ ਦੇ ਕੋਲ ਤਾਂ ਹੈ ਨਹੀਂ। ਐਸੀਆਂ ਘਟਨਾਵਾਂ ਵਾਪਰਦੀਆਂ ਰਹਿਣਗੀਆਂ ਜਦ ਤੱਕ ਇਹ ਪ੍ਰਬੰਧ ਆਜ਼ਾਦ ਨਹੀਂ ਹੋ ਜਾਂਦਾ।
ਕਿਵੇਂ ਲੱਗਦਾ, ਅੱਜ ਤੁਸੀਂ ਵੀ ਅਰਦਾਸ ਬੇਨਤੀ ਦੇ ਵਿੱਚ ਸ਼ਮੂਲੀਅਤ ਕੀਤੀ ਸੀ, ਆਉਣ ਵਾਲਾ ਸਮੇਂ ਦਾ ਇੱਕ ਸ਼ੁਭ ਸੰਕੇਤ ਕਹਿ ਸਕਦੇ ਆ, ਇਹ ਪੰਥਕ ਇਕੱਤਰਤਾ ਦੀ ਗੱਲ ਹੋਈ ਆ?
ਬਿਲਕੁਲ, ਅਸੀਂ ਤਾਂ ਆਸਵੰਦ ਹਾਂ ਕਿ ਜੇ ਭਾਈ ਬਲਦੇਵ ਸਿੰਘ ਵਡਾਲਾ ਹੋਣਾਂ ਨੇ ਇਹ ਇੱਕ ਚੰਗਾ ਕਦਮ ਚੁੱਕਿਆ ਆ ਕਿ ਜਿਹੜੀਆਂ ਸਿੱਖਾਂ ਦੀਆਂ ਚਾਰੇ ਰਾਜਨੀਤੀ ਕਰਨ ਵਾਲੀਆਂ ਧਿਰਾਂ ਆ, ਅਕਾਲੀ ਰਾਜਨੀਤੀ ਜਿਹਨੇ ਕੋਈ ਅਹੁਦੇਦਾਰੀ ਨਹੀਂ ਲੈਣੀ, ਗੁਰਦੁਆਰਾ ਪ੍ਰਬੰਧ ਦੀ ਰਾਜਨੀਤੀ ਜਿਹਨੇ ਸਿਰਫ ਤੇ ਸਿਰਫ ਗੁਰਦੁਆਰਾ ਪ੍ਰਬੰਧ ਵੇਖਣਾ, ਸੇਵਾ ਸੰਭਾਲ ਦਾ ਕੰਮ ਕਰਨਾ, ਤੀਸਰੀ ਸੂਬੇਦਾਰੀ ਵਾਲੀ ਰਾਜਨੀਤੀ ਤੇ ਚੌਥੀ ਆਪਣੇ ਖਾਲਸਾ ਜੀ ਦੇ ਬੋਲਬਾਲੇ ਵਾਲੀ ਰਾਜਨੀਤੀ। ਇਹ ਚਾਰੇ ਰਾਜਨੀਤੀ ਦੀਆਂ ਧਿਰਾਂ ਦੇ ਵਿੱਚ ਆਪਸੀ ਤਾਲਮੇਲ ਪਹਿਲਾਂ ਵੀ ਸਿੱਖਾਂ 'ਚ ਰਿਹਾ ਆ, ਹੁਣ ਵੀ ਰਿਹਾ ਆ।
ਬਸ਼ਰਤ ਗੱਲ ਇਹ ਆ ਕਿ ਪੰਥ ਦੇ ਵਿੱਚ ਜੋ ਫੈਸਲਾ ਲੈਣ ਦਾ ਆਪਣੀ ਰਵਾਇਤ, ਆਪਣਾ ਮੈਕੈਨਿਜ਼ਮ ਆ, ਆਪਣਾ ਵਿਧੀ ਵਿਧਾਨ ਆ ਕਿ ਉਹ ਗੁਰਮਤੇ ਰਾਹੀਂ, ਪੰਚ ਪ੍ਰਧਾਨੀ ਪ੍ਰਣਾਲੀ ਰਾਹੀਂ ਸਥਾਨਕ ਪੱਧਰ ਦੀ ਸੰਗਤ ਸਥਾਨਕ ਤੌਰ ਤੇ ਫੈਸਲੇ ਲਵੇ, ਪੰਥ ਦੇ ਫੈਸਲੇ ਸਮੁੱਚਾ ਪੰਥ। ਸਮੁੱਚਾ ਪੰਥ ਦਾ ਮਤਲਬ ਇਹ ਨਹੀਂ ਕਿ ਬਹੁਤ ਵੱਡਾ 50,000 ਲੱਖ ਦਾ ਇਕੱਠ ਹੋਣਾ ਚਾਹੀਦਾ। ਉਹਦੇ 'ਚ ਪਹਿਲਾਂ ਵੀ ਇਦਾਂ ਹੁੰਦਾ ਸੀ ਵੀ ਜਿਹੜੇ ਜਥੇ ਚੱਲਦੇ ਆ ਪੰਥ ਦੀ ਸੇਵਾ ਸੰਭਾਲ ਦੇ ਵਿੱਚ, ਪੰਥ ਦੀ ਸੇਵਾ ਸੰਭਾਲ ਦੇ ਵਿੱਚ ਸੇਵਾ ਕਰਨ ਵਾਲੇ ਜਥੇ ਜਾਂ ਸੰਗਰਾਮ ਕਰਨ ਵਾਲੀਆਂ ਧਿਰਾਂ ਜਿਹੜੀਆਂ ਲੰਬੇ ਸਮੇਂ ਤੋਂ ਇਸ ਸਾਰੇ ਕਾਸੇ ਲਈ, ਪੰਥ ਲਈ ਸੰਗਰਾਮ ਕਰ ਰਹੀਆਂ, ਦਿੱਲ੍ਹੀ ਤਖ਼ਤ ਦੇ ਬਰਖਲਾਫ ਸੰਗਰਾਮ ਕਰ ਰਹੀਆਂ, ਇੱਥੇ ਖਾਲਸਾ ਰਾਜ ਲੈ ਕੇ ਆਉਣ ਲਈ ਸੰਗਰਾਮ ਕਰ ਰਹੀਆਂ, ਉਹਨਾਂ ਧਿਰਾਂ ਦੇ ਨੁਮਾਇੰਦਿਆਂ ਦਾ ਇਕੱਠ ਸੱਦ ਕੇ ਪਹਿਲਾਂ ਵੀ ਇਦਾਂ ਫੈਸਲੇ ਹੁੰਦੇ ਰਹੇ। ਜਦ 2007 ਦੇ ਵਿੱਚ ਸਰਸੇ ਵਾਲੇ ਸਾਧ ਦੇ ਰਾਮ ਰਹੀਮ ਦੇ ਉਲਟ ਫੈਸਲਾ ਆਇਆ ਸੀ, ਉਹਨੂੰ ਇੱਥੋਂ ਸਿੱਖਾਂ ਵੱਲੋਂ ਉਹਨੂੰ ਨਕਾਰਿਆ ਗਿਆ ਸੀ। ਸੋ ਉਸ ਫੈਸਲੇ ਦੇ ਵਿੱਚ ਵੀ ਤਾਂ ਸਿੱਖਾਂ ਨੇ ਇਸੇ ਤਰੀਕੇ ਨਾਲ ਸ਼ਮੂਲੀਅਤ ਕੀਤੀ ਸੀ ਇੱਥੇ ਅਕਾਲ ਤਖਤ ਸਾਹਿਬ ਤੇ ਬੈਠ ਕੇ ਹੀ। ਤੋ ਸਾਰੇ ਉਦੋਂ ਜਥੇ, ਸਾਰੀ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਜੋ ਸਾਂਝੀ ਰਾਏ ਬਣੀ। ਮਤਲਬ ਇਹੀ ਆ ਕਿ ਪੰਥ ਦੀ ਸਾਂਝੀ ਰਾਏ ਕਿਸ ਤਰੀਕੇ ਨਾਲ ਬਣੇ, ਉਹ ਗੁਰਮਤੇ ਰਾਹੀਂ ਹੀ ਬਣ ਸਕਦੀ, ਇਹੀ ਸਾਡਾ ਕਹਿਣਾ ਆ।
ਧੰਨਵਾਦ ਜੀ। Sukhdeep Singh Meeke ਸਾਡੇ ਨਾਲ ਸੀ, ਸਿੱਖ ਚਿੰਤਕ ਆ, ਕਿਉਂਕਿ ਜਦੋਂ ਸਿੱਖ ਚਿੰਤਕ ਇਕੱਠੇ ਹੁੰਦੇ ਆ, ਸਿੱਖ ਬੁੱਧੀਜੀਵੀ ਇਕੱਠੇ ਹੁੰਦੇ ਆ, ਤੇ ਉਦੋਂ ਕੁਛ ਨਾ ਕੁਛ ਵਿਚਾਰ ਚਰਚਾਵਾਂ ਹੁੰਦੀਆਂ, ਤੇ ਉਹਨਾਂ ਵਿਚਾਰ ਚਰਚਾਵਾਂ ਦੇ ਵਿੱਚ ਮੁੱਢਲਾ ਕੰਮ ਇਹ ਸੀ ਕਿ ਕਿਵੇਂ ਪੰਥਕ ਏਕਤਾ ਸੰਭਵ ਆ, ਇਸ ਪੰਥਕ ਏਕਤਾ ਤੋਂ ਬਾਅਦ ਦੇ ਵਿੱਚ ਏਜੰਡੇ ਕੀ ਹੋਣਗੇ। ਵਿਸਥਾਰ 'ਚ ਦੱਸ ਦਿੱਤਾ ਵਾ ਵੀਰ ਨੇ ਕਿ ਕੀ ਏਜੰਡੇ ਹੋ ਸਕਦੇ ਆ। ਅਕਾਲੀ ਫੂਲਾ ਸਿੰਘ ਦੀ ਕੇਵਲ ਝਲਕ ਕਹਿੰਦੇ ਜ਼ਰੂਰ ਦਿਖਾਈ ਦਿੱਤੀ ਸੀ, ਪਰ ਅਕਾਲੀ ਫੂਲਾ ਸਿੰਘ ਬਣ ਕੇ ਸ਼ਾਇਦ ਆਉਣਾ ਬਹੁਤ ਮੁਸ਼ਕਲ ਦੀ ਘੜੀ ਦੇ ਵਿੱਚ ਲੱਗ ਰਿਹਾ ਵਾ। ਇਸ ਟਾਈਮ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ, ਗਿਆਨੀ ਹਰਪ੍ਰੀਤ ਸਿੰਘ ਨੂੰ ਫਾਰਗ ਕਰਨਾ, ਉਹ ਤੋਂ ਪਹਿਲਾਂ ਉਹਨਾਂ ਵੱਲੋਂ ਅਸਤੀਫਾ ਦੇਣਾ, ਐਸਜੀਪੀਸੀ ਪ੍ਰਧਾਨ ਦਾ ਅਸਤੀਫਾ, ਸ਼ਾਇਦ ਸਾਡੀ ਰਿਕਾਰਡਿੰਗ ਚੱਲਣ ਤੱਕ ਜਾਂ ਤੇ ਅਸਤੀਫਾ ਪ੍ਰਵਾਨ ਹੋ ਗਿਆ ਹੋਊਗਾ ਤੇ ਜਾਂ ਸ਼ਾਇਦ ਦੁਬਾਰਾ ਉਹਨਾਂ ਨੂੰ ਆਵਾਜ਼ ਦਿੱਤੀ ਜਾਊ ਕਿ ਆ ਜਾਓ ਦੁਬਾਰਾ, ਤੁਸੀਂ ਉਹ ਸੇਵਾਵਾਂ ਜਿਹੜੀਆਂ ਆਪਣੀਆਂ ਲੰਬੇ ਸਮੇਂ ਤੱਕ ਫੇਰ ਦਿਓ। ਵੇਖਦੇ ਆ ਕੀ ਹੁੰਦਾ। ਪਰ ਗੁਰਮੱਤੇ ਦੀ ਗੱਲ ਕੀਤੀ ਆ ਵੀਰ ਨੇ ਕਿ ਗੁਰਮੱਤਾ ਤੇ ਵਿਧੀ ਵਿਧਾਨ ਕੀ ਹੋਣਾ ਚਾਹੀਦਾ। ਜੇ ਪੰਥ ਉਸ ਵਿਧੀ ਵਿਧਾਨ ਦੇ ਨਾਲ ਚੱਲੂਗਾ, ਜੇ ਪੰਥਕ ਗੁਰਮਤੇ ਦੇ ਹਿਸਾਬ ਨਾਲ ਚੱਲੂਗਾ, ਤੇ ਅਕਾਲੀ ਫੂਲਾ ਸਿੰਘ ਨੂੰ ਜਿਹਨੂੰ ਯਾਦ ਕੀਤਾ ਜਾਂਦਾ ਵਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਹੁੰਦੀ ਆ, ਫਿਰ ਉਹ ਰਾਜ ਦੀਆਂ ਬਾਤਾਂ ਵੀ ਪੈਣਗੀਆਂ ਤੇ ਅਕਾਲੀ ਫੂਲਾ ਸਿੰਘ ਦੀ ਝਲਕ ਵੀ ਆ ਸਕਦੀ ਆ। ਪਰ ਇਹ ਗੁਰਮੱਤਾ ਕਦੋਂ ਸਟਾਰਟ ਹੋਊਗਾ, ਪੰਜ ਪ੍ਰਧਾਨੀ ਪ੍ਰਣਾਲੀ ਜਿਹੜੀ ਆ ਉਹ ਕਦੋਂ ਸਟਾਰਟ ਹੋਊਗੀ, ਇਹ ਤੇ ਸਮੇਂ ਦੇ ਗਰਭ ਦੇ ਵਿੱਚ ਆ। ਪਰ ਜੋ ਅੱਜ ਇੱਕ ਹੋਕਾ ਦਿੱਤਾ ਗਿਆ ਵਾ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ, ਸਿੱਖ ਚਿੰਤਕ ਇਕੱਠੇ ਕੀਤੇ, ਸਿੱਖ ਬੁੱਧੀਜੀਵੀ ਇਕੱਠੇ ਕੀਤੇ ਤੇ ਸਿਆਸੀ ਧਿਰਾਂ ਜਿਹੜੀਆਂ ਕਿ ਸਿੱਖਾਂ ਦੀਆਂ ਸਿਆਸੀ ਧਿਰਾਂ ਵਾ ਇਸ ਟਾਈਮ ਦੇ ਉੱਤੇ, ਉਹ ਵੀ ਇਕੱਤਰ ਹੋ ਕੇ ਆਈਆਂ। ਵੇਖਦੇ ਆ, ਅਜੇ ਤੇ ਸਮੇਂ ਦੇ ਗਰਭ ਦੇ ਵਿੱਚ ਹੀ ਆ ਵੈਸੇ, ਪਰ ਕੀ ਇਹ ਸਾਰਿਆਂ ਦੀ ਇਕੱਤਰਤਾ ਸੰਭਵ ਆ ਆਉਣ ਵਾਲੇ ਸਮੇਂ ਦੇ ਵਿੱਚ? ਜੇ ਗੁਰੂ ਸਾਹਿਬ ਕਿਰਪਾ ਕਰਨਗੇ ਤੇ ਸ਼ਾਇਦ ਇੱਕ ਚੰਗਾ ਕਦਮ ਵੀ ਆ, ਚੰਗੀ ਪਹਿਲ ਕਦਮੀ ਆ ਇਹ। ਪਰ 2027 ਹੋਵੇ ਜਾਂ ਐਸਜੀਪੀਸੀ ਇਲੈਕਸ਼ਨ, ਇਹਨਾਂ ਦੋਵਾਂ ਨੂੰ ਜੋੜ ਕੇ ਜੇ ਵੇਖੀਏ ਤੇ ਪਹਿਲੋਂ ਸ਼ਾਇਦ ਐਸਜੀਪੀਸੀ ਇਲੈਕਸ਼ਨ ਆ ਜਾਊਗੀ, ਉਸ ਤੋਂ ਬਾਅਦ ਚ 2027 ਵਾਲੇ ਪਾਸੇ ਕੀ ਇਹ ਧਿਰਾਂ ਵੱਖੋ ਵੱਖਰੀਆਂ ਹੋ ਕੇ ਲੜਦੀਆਂ ਕਿ ਜਾਂ ਪੰਥਕ ਏਕਤਾ ਸੰਭਵ ਹੋ ਸਕਦੀ ਆ, ਇਹ ਤੇ ਆਉਣ ਵਾਲਾ ਸਮਾਂ ਦੱਸੂਗਾ। ਵੀਰ ਦਾ ਧੰਨਵਾਦ ਕਰਦੇ ਆ ਤੇ ਫਿਰ ਆਪਾਂ ਗੱਲਬਾਤ ਕਰਾਂਗੇ। ਗੁਰਫਤਿਹ ਸਾਂਝ ਕਰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।